ਹਰਮਨ ਦਾ ਜਿਹੜਾ ਚੱਲ ਰਿਹਾ ਸੀ ਜਿਹੜਾ ਕਹਿੰਦੇ ਸੀ ਗਵਰਨਮੈਂਟ ਆਫ ਇੰਡੀਆ ਖਿਲਾਫ ਹੈ ਮੇਨ ਮੰਗ ਕੰਡੀ ਸਾਡੇ ਉੱਥੇ ਮੇਨਲੀ ਉਹ ਭਾਰੀ ਗਈ ਸੀ ਕਿ ਲੀਗਲ ਗਾਰੰਟੀ ਦਾ ਸਵਾਲ ਹੋਵੇ ਪਰ ਉਦੋਂ ਬਿਨਾ ਬੀਵੇ ਉਦੋਂ ਬਿਨਾ ਇੱਕ ਸਭ ਤੋਂ ਵੱਡਾ ਮੁੱਦਾ ਤਾਂ ਇਹ ਵੀ ਹੈ ਸਗੋਂ ਕਿ ਜਿਹੜਾ ਕਿਸੇ ਇਕੱਠੇ ਹੋਣ ਦਾ ਸ਼ਾਂਤ ਮੈਥਰੀਕੇ ਨਾਲ ਹੱਕ ਧਰਨਾ ਦੇਣ ਦਾ ਹੱਕ ਕਿਸੇ ਜਗ੍ਹਾ ਤੇ ਕੋਈ ਗੱਲ ਕਰਨ ਦਾ ਹੱਕ ਇਹ ਵੀ ਜਦੋਂ ਹਟਾ ਦਿੱਤੇ ਜਾਣ ਜਾਂ ਇਹਨੂੰ ਕੱਟ ਦਿੱਤਾ ਜਾਵੇ ਤਾਂ ਅਗਲੀਆਂ ਗੱਲਾਂ ਤਾਂ ਮੰਗਾ ਉਹ ਤੋਂ ਬਾਅਦ ਦੇ ਸਵਾਲ ਹੁੰਦੇ ਨੇ ਇਹਨਾਂ ਸਾਰੇ ਮਾਮਲਿਆਂ ਤੇ ਕਿਸਾਨ ਮੂਵਮੈਂਟ ਦੇ ਮਾਮਲੇ ਦੇ ਵਿੱਚ ਵੀ ਤੇ ਭਵਿੱਖ ਦੇ ਮਾਮਲੇ ਦੇ ਉੱਤੇ ਵੀ ਗੱਲ ਕਰਾਂਗੇ ਸਾਡੇ ਨਾਲ ਨੇ ਭਾਰਤੀ ਕਿਸਾਨ ਜੂਨੀਅਨ ਉਗਰਾਹਾ ਇਕਤਾ ਉਗਰਾਹਾ ਦੇ ਪ੍ਰਧਾਨ ਜੁਗਿੰਦਰ ਸਿੰਘ ਉਗਰਾਹਾ ਜੀ ਬਹੁਤ-ਬਹੁਤ ਸਵਾਗਤ ਹੈ ਉਗਰਾਹਾ ਸਾਹਿਬ ਸਤਿ ਸ਼੍ਰੀ ਅਕਾਲ ਧੰਨਵਾਦ ਜੀ ਧੰਨਵਾਦ ਜੀ ਹਮੇਸ਼ਾ ਉਗਰਾਹਾ ਸਾਹਿਬ ਇਕਤਾ ਜਨਰਲ ਗੱਲਾਂ ਨੇ ਮੰਗਾ ਵੀ ਕਾਫੀ ਲੋਕਾਂ ਨੂੰ ਪਤਾ ਹੀ ਨਹੀਂ ਕਿ ਕਿਸਾਨੀ ਦੇ ਆਮ ਮੇਜਰ ਮੰਗਾ ਨੇ ਤੇ ਕਿਸਾਨ ਇਹੀ ਡਿਮਾਂਡ ਕਰ ਰਹੇ ਨੇ ਕਿ ਸਾਨੂੰ ਓਨੇ ਜੁਗਾ ਤਾਂ ਦਿਓ ਜੋ ਸਾਡਾ ਹੱਕ ਬਣਦਾ ਹੈ ਬਾਕੀ ਦੀਆਂ ਗੰਡਾਂ ਤਾਂ ਬਾਅਦ ਦੇ ਵਿੱਚ ਹੁਣ ਲੋਕਾਂ ਚ ਇੱਕ ਪਰਸੈਪਸ਼ਨ ਗੇਮ ਇਹ ਚਲਾਤੀ ਉਹਨਾਂ ਨੇ ਦੇਖੋ ਤੁਹਾਡੇ ਰਸਤੇ ਖੁਲਾਤੇ ਆ ਟੀਵੀ ਚੈਨਲ ਵਪਾਰੀਆਂ ਨੂੰ ਵੀ ਬੁਲਾ ਰਹੇ ਨੇ ਸਾਰੇ ਵਪਾਰੀ ਕਹਿੰਦੇ ਹਾਂ ਜੀ ਦੇਖੋ ਜੀ ਇਹਦੇ ਨਾਲ ਤਾਂ ਪੰਜਾਬ ਦਾ ਵਿਕਾਸ ਐ ਹੋ ਗਿਆ ਸੀ ਬਾਕੀ ਹੋ ਗਿਆ ਸੀ ਤੇ ਦਿੱਲੀ ਤੇ ਕੀ ਅਸਰ ਪੈਣਾ ਹੈ ਤੇ ਖੁੱਲ ਗਿਆ ਤਾਂ ਚੰਗਾ ਪਰ ਜਿਹੜੀ ਦੂਜੀ ਬਹਿਸ ਹੁੰਦੀ ਐ ਡਿਬੇਟ ਹੁੰਦੀ ਐ ਕਿ ਪੰਜਾਬ ਦਾ ਵਿਕਾਸ ਕੇਵਲ ਧਰਨੇ ਦੌਰਾਨ ਰੁਕੀਆਂ ਗੱਲਾਂ ਦੇ ਨਾਲ ਹੀ ਪਿੱਛੇ ਰਹਿ ਗਏ ਜਾਂ ਸਾਡੇ ਸਿਆਸਤਦਾਨਾਂ ਦਾ ਸਾਡੀ ਬਿਊਰੋਕ੍ਰੇਸੀ ਦਾ ਕੋਈ ਯੋਗਦਾਨ ਸੀ ਸਾਡੇ ਪਾਣੀ ਗੰਧਲੇ ਕਿਵੇਂ ਹੋ ਗਏ ਉਹ ਕਿਸਾਨੀ ਨੇ ਕੀਤੇ ਜਾਂ ਜੇ ਬਾਕੀ ਦੇ ਜਿਹੜੇ ਮਾਮਲੇ ਸਾਡੇ ਪੜਾਈ ਨਹੀਂ ਰਹੀ ਉਜੜ ਰਹੀ ਐ ਫੋਰਸਡ ਤੌਰ ਤੇ ਬੱਚੇ ਬਾਹਰ ਜਾ ਰਹੇ ਨੇ ਮੱਛੇ ਦੀ ਦਲਦਲ ਚ ਫਸ ਰਹੇ ਨੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹ ਸਾਰਾ ਕੁਝ ਹੀ ਕਿਸਾਨੀ ਤੇ ਸੁੱਟਿਆ ਜਾ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਇਹਦਾ ਇਹਨੂੰ ਕਾਊਂਟਰ ਕਿਵੇਂ ਕਰਦੀ ਆ ਕਿਸਾਨੀ ਜਾਂ ਕਿਵੇਂ ਕਾਊਂਟਰ ਜਵਾਬ ਜਦੋਂ ਦੇਣ ਦੀ ਲੋੜ ਹੈ ਤਾਂ ਕਿਵੇਂ ਜਥੇਬੰਦੀਆਂ ਦੇ ਰਹੀਆਂ ਨੇ ਜਾਂ ਦੇਣ ਗਈਆਂ ਉਹਨਾਂ ਦੇ ਨਾਲ ਅਸਲ ਵਿੱਚ ਮੇਰ ਜੀ ਇਹ ਹੈ ਨਾ ਜਦੋਂ 2020 ਦੇ ਵਿੱਚ ਕਿਸਾਨੀ ਰੋਗਾਂ ਟੁੱਟੀ ਆ ਉਦੋਂ ਮੋਦੀ ਨੂੰ ਕੋਈ ਚੈਲੰਜ ਕਰਨ ਵਾਲੀ ਸੀ ਜਿਹੜੀਆਂ ਹਾਲਤਾਂ ਦੇ ਵਿੱਚ ਇਹ ਮੂਵਮੈਂਟ ਟੁੱਟੀ ਤੇ ਜਿੱਦਾਂ ਵੱਡਾ ਇਹਨੂੰ ਲੋਕਾਂ ਦਾ ਸਮਰਥਨ ਮਿਲ ਗਿਆ ਜਿੰਨੀ ਵਿਦੇਸ਼ਾਂ ਦੇ ਵਿੱਚ ਇਹਦੀ ਲਲਲਾਲਾ ਹੋ ਗਈ ਉਦੇ ਨਾਲ ਮੋਦੀ ਨੂੰ ਉਹ ਫੈਸਲਾ ਵਾਪਸ ਲੈਣਾ ਪੈਗਾ ਇੱਕ ਕਨਵੋਸ਼ੀ ਚਲਣੀ ਪਈ ਉਦੋਂ ਤੋਂ ਲੈ ਕੇ ਹੁਣ ਤੱਕ ਇਹਨੂੰ ਕਿਸਾਨ ਲਹਿਰੇ ਰੜਕ ਰਹੀ ਹੈ ਇਹ ਨੈਰੇਟਿਵ ਸਰਜਿਆ ਜਾ ਰਿਹਾ ਹੈ ਇਹਨੂੰ ਤੋੜਨ ਦੀ ਖਾਤਰ ਦੋ ਤਿੰਨ ਫੋਰਮ ਬਣੇ ਨੇ ਤੋੜਨ ਦੀਆਂ ਕੋਸ਼ਿਸ਼ਾਂ ਹੋਈਆਂ ਨੇ ਵਿੱਚ ਕਿਸੇ ਨੇ ਸਮਝਾਈ ਕਿਸੇ ਨੇ ਨਹੀਂ ਆਈ ਕਿਸਾਨਾਂ ਨੂੰ ਪਾੜਨ ਦੀ ਖਾਤਰ ਕਿਸਾਨਾਂ ਨੂੰ ਬਦਨਾਮ ਕਰਨ ਦੀ ਖਾਤਰ ਸਮੂਚੇ ਦੇ ਨਾਲ ਦੇਖੋ ਸਾਲ ਭਰ ਮੋਰਚਾ ਦਿੱਲੀ ਰੋਕੇ ਰਿਹਾ ਵੱਡੇ ਇੰਡੀਆ ਦੀ ਰਾਜਧਾਨੀ ਦੇ ਪੰਜ ਇੱਕ ਸਾਲ ਬੈਠੇ ਰਹੇ ਉਦੋਂ ਕਦੇ ਸਵਾਲ ਨਹੀਂ ਉਠਿਆ ਵੀ ਇਹ ਸੜਕਾਂ ਤੇ ਇੱਕ ਸਾਲ ਦੇ ਬੈਠੇ ਨੇ ਇਹਨਾਂ ਨੂੰ ਕਾਦੋਂ ਠਿਠਾਇਆ ਜਾਂਦਾ ਉਦੋਂ ਤਾਂ ਕੋਈ ਵਿਕਾਸ ਨਹੀਂ ਰੁਕਿਆ ਉਦੋਂ ਕਿਸੇ ਵਪਾਰੀ ਨੂੰ ਚਿੰਤਾ ਨਹੀਂ ਹੋਈ ਇੱਕ ਸਾਲ ਭਰ ਬੈਠੇ ਰਹੇ ਕਿ ਇਹਦੇ ਚ ਕਿਉਂਕਿ ਰੋਕੇ ਉੱਤੇ ਦਿੱਲੀ ਸਰਕਾਰ ਨੇ ਸੀ ਇੱਥੇ ਹਰਿਆਣਾ ਸਰਕਾਰ ਨੇ ਬੰਦ ਮਾਰਿਆ ਹੋਇਆ ਸੀ ਤੇ ਇਥੇ ਹਰਿਆਣਾ ਸਰਕਾਰ ਤੇ ਪੂਏ ਸਵਾਲ ਨਹੀਂ ਉਠਿਆ ਵੀ ਹਰਿਆਣਾ ਸਰਕਾਰ ਨੇ ਕਿਉਂ ਕੰਦਾ ਕੱਢਿਆ ਨੇ ਚਲੋ ਕਿਸਾਨ ਤਾਂ ਬੈਠੇ ਨੇ ਤੁਸੀਂ ਦਿੱਲੀ ਕਿਉਂ ਨਹੀਂ ਜਾਣ ਦਿੱਤੇ ਇਹ ਸਵਾਲ ਨਿਕਦੇ ਉਠਿਆ ਇਹ ਸੜਕਾਂ ਰੋਕੇ ਬਹਿ ਗਏ ਇਹਨਾਂ ਦੇ ਘਰ ਤੇ ਵਿਕਾਸ ਰੁਕ ਗਿਆ ਜਿੰਨੇ ਵਿਕਾਸ ਤਾਂ ਡਲ ਡਲ ਪੈਂਦਾ ਸੀ ਵਿਕਾਸ ਤਾਂ ਸਿਰਫ ਅਜੇ ਹੁਣ ਸੜਕਾਂ ਖੁੱਲ ਗਈਆਂ ਕਿੰਨਾ ਕੁ ਵਿਕਾਸ ਹੋ ਜਾਣਾ ਦੇਖ ਲਾਂਗੇ ਹੋ ਵੀ ਪਤਾ ਲੱਗ ਜਾਣਾ ਚਲ ਇੱਕ ਗੱਲ ਠੀਕ ਹੈ ਵੀ ਵਪਾਰੀਆਂ ਨੂੰ ਤੇ ਚ ਹਰਜੇ ਮਰਜੇ ਹੋਏ ਨੇ ਇਹ ਕੱਲ ਨੂੰ ਐ ਨਹੀਂ ਰੱਦ ਨਹੀਂ ਕੀਤਾ ਜਾ ਸਕਦਾ ਵੀ ਉਹਨਾਂ ਨੂੰ ਨੁਕਸਾਨ ਹੋਇਆ ਹੈ ਯਾਤਰੀਆਂ ਨੂੰ ਵੀ ਨੁਕਸਾਨ ਤਾਂ ਹੋਇਆ ਚੱਲਣਾ ਪਿਆ ਦੂਜੇ ਰਾਹਾਂ ਵਿੱਚ ਦੀ ਜਾਣਾ ਪਿਆ ਜਦੋਂ ਸੜਕ ਰੁਕਦੀ ਹੈ ਉਹਦੇ ਨਾਲ ਕੁਝ ਸਿਆਦਤ ਪੈਂਦਾ ਪ੍ਰਭਾਵ ਇਹ ਗੱਲ ਨੂੰ ਕੋਈ ਰੱਦ ਨਹੀਂ ਕੀਤੀ ਜਾਂਦੀ ਪਰ ਨਾਲ ਦੀ ਨਾਲ ਇਸ ਤਰ੍ਹਾਂ ਦੇ ਕੋਈ ਨੈਰੇਟਿਵ ਸਿਰਜਣਾ ਕਿ ਇਹ ਤਾਂ ਬਹੁਤ ਵੱਡਾ ਇੱਕ ਮੋਰਚਾ ਲੱਗਿਆ ਹੋਇਆ ਸੀ ਜਿਹੜਾ ਦੁਸ਼ਮਣਾਂ ਦਾ ਰਸ ਜਿਹੜਾ ਸਰਕਾਰ ਨੇ ਜਿੱਤ ਦਾ ਜਸ਼ਨ ਮਨਾਉਣ ਵਾਲੀ ਗੱਲ ਕਰਕੇ ਬਹੁਤ ਵੱਡੇ ਹਿੱਸੇ ਨੂੰ ਆਪਣੇ ਕਲਾਵੇ 'ਚ ਲੈ ਕੇ ਜਿਹੜਾ ਇੱਕ ਦੁਸ਼ਮਣ ਪਾਰਟੀ ਸੀ ਉਹਨੂੰ ਪਾਸੇ ਕਰ ਜੈਨ ਕਿਸਾਨਾਂ ਨੂੰ ਉਹ ਘੇਰੇ 'ਚ ਲਿਆਂਦਾ ਉਧਰਲੇ ਪਾਸੇ ਜਿਹਨੇ ਘੇਰੇ ਚ ਵੀ ਇਸ ਲੂਪ ਨੂੰ ਚਲਿਆਂਦਾ ਵੀ ਪਹਿਲਾਂ ਗੱਲਬਾਤ ਦੀ ਮਾਹੌਲ ਰੱਖਿਆ ਗਿਆ ਡੇਟ ਰੱਖੀ ਗਈ ਨੈਰੇਟਿਵ ਸਰਜੇਗਾ ਵੀ 19 ਤਰੀਕ ਨੂੰ ਤਾਂ ਗੱਲ ਨੇਪੜੇ ਜਾਣੀ ਹੈ ਕਿਸਾਨਾਂ ਦੇ ਮਤਲਬ ਵੀ ਆਉਣ ਲੱਗੇ ਵੀ ਅੱਜ ਤਾਂ ਸਾਡਾ ਫੈਸਲਾ ਹੋ ਜਾਣਾ ਉਹਨਾਂ ਦੀ ਵੀ ਸ਼ਾਇਦ ਹੋ ਸਕਦਾ ਮਾਨਸਿਕਤਾ ਬਣੀ ਹੋਈ ਵੀ ਚਲ ਜੇ ਸੁਣ ਦਿਆ ਜਾਵੇ ਹੋਇਆ ਸਮਝੌਤਾ ਲੈ ਕੇ ਤੁਰ ਜਾਵੇ ਪਰ ਹੋਇਆ ਏ ਵੀ ਕੇਂਦਰ ਦੇ ਮੰਤਰੀਆਂ ਨੇ ਤਾਂ ਮੇਰੇ ਖਿਆਲ ਪਹੁੰਚੀ ਆ ਪਹੁੰਚ ਨਹੀਂ ਲੇਤੀ ਉਹ ਤਾਂ ਉਧਰੋਂ ਹੀ ਮੀਟਿੰਗ ਉਹਨਾਂ ਨੇ ਚਾਰ ਚਾਰ ਮਹੀਨੇ ਦੀ ਕਰਤੀ ਤੇ ਇਹਨਾਂ ਨੇ ਇਹਨਾਂ ਨੂੰ ਉਹ ਮੀਟਿੰਗ ਦੇ ਵਿੱਚ ਬੁਲਾ ਕੇ ਇਹਨਾਂ ਨੂੰ ਉਸਮਾਨੇ ਬੁਲਾ ਕੇ ਸਾਰੇ ਡਿਸਿਪਲਿਨ ਗਿਰਤਦਾਰ ਕਰ ਲਿਆ ਤੇ ਦੂਜਿਆਂ ਤੋਂ ਘਰਾਂ ਨੂੰ ਭੇਜ ਕੇ ਇਹ ਬਗੱਡੀਆਂ ਗੁੱਡੀਆਂ ਚ ਲੱਗ ਕੇ ਕਿਵੇਂ ਲੈ ਕੇ ਗਏ ਉਹ ਸਾਰਾ ਅੱਜ ਉਹਨਾਂ ਦਾ ਸਮਾਨ ਸਮੂਹ ਉਹਨਾਂ ਦੇ ਹਵਾਲੇ ਕੀਤਾ ਹੈ ਕਿ ਨਹੀਂ ਕੀਤਾ ਜੇ ਹੋ ਗਿਆ ਕਿ ਨਹੀਂ ਹੋ ਗਿਆ ਜਿਹਨੇ ਕਿਸ ਤਰ੍ਹਾਂ ਦਾ ਵਾਤਾਵਰਨ ਹੈ ਇਸ ਤਰ੍ਹਾਂ ਦਾ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਵੀ ਜਿਹੜਾ ਨੁਕਸਾਨ ਹੁਣ ਤੱਕ ਹੋਇਆ ਕਿਸਾਨਾ ਨਹੀਂ ਕੀਤਾ ਇੱਥੇ ਨਹੀਂ ਤਾਂ ਵਿਕਾਸ ਬਹੁਤ ਡਰ ਡਰ ਪੈਂਦਾ ਸੀ ਤੇ ਇਹਦੇ ਪਿਛਲੇ ਪਾਸੇ ਹੋ ਸਕਦਾ ਲੁਧਿਆਣ ਦੀ ਚੋਣ ਦਾ ਵੀ ਕਾਰਨ ਹੋਵੇ ਤੇ ਦੋ ਬੀਜੇਪੀ ਦਾ ਮਨੋਰਥ ਹੈ ਕਿਸਾਨ ਮੂਵਮੈਂਟ ਜਿਹੜੀ ਬਹੁਤ ਵੱਡੀ ਮੂਵਮੈਂਟ ਸੀ ਜਿਹੜੀ ਲੜਕ ਰਹੀ ਸੀ ਉਹਨਾਂ ਨੂੰ ਵੀ ਇਹਦਾ ਜੱਤ ਕਿਵੇਂ ਭੰਨੀਆਂ ਨੂੰ ਤੋੜ ਕਿਵੇਂ ਦਈਏ ਉਧਰਲੇ ਪਾਸੇ ਉਹ ਆਪਣੀ ਪਾਲਿਸੀ ਦੇ ਵਿੱਚ ਵੀ ਕਾਮਯਾਬ ਹੋਏ ਨੇ ਤੇ ਭਗਵੰਤ ਮਾਨ ਦਾ ਇਹ ਸਰਤ ਹੈ ਕਿ ਵਪਾਰੀ ਤਲਕਾ ਮਿਡਲ ਕਲਾਸ ਦੇ ਵਿੱਚ ਵੱਡੀ ਪੱਧਰ ਤੇ ਹੈ ਉਹ ਚੋਣ ਉਹਨਾਂ ਨੇ ਜਿੱਤਣੀ ਹੈ ਉਹਨਾਂ ਨੂੰ ਵਿਸ਼ਵਾਸ ਚ ਲੈ ਕੇ ਇਸ ਮੂਵਮੈਂਟ ਦੇ ਸਰਤੇ ਵੀ ਉਹਨੇ ਵੋਟਾਂ ਲੈਣੀਆਂ ਹੁਣ ਇਹ ਵੀ ਮਨੋਰਥ ਉਹਨਾਂ ਦਾ ਹੋ ਸਕਦਾ ਹੈ ਤੇ ਜਿਹੜਾ ਇੱਕ ਗੱਲ ਸੀ ਜਦੋਂ ਐਸਕੇਮ ਤੇ ਤੁਸੀਂ ਇੱਕ ਕਾਲ 5 ਤਰੀਕ ਦੀ ਦਿੱਤੀ ਸੀ ਉਦੋਂ ਫੜੋ ਫੜੀ ਹੋ ਗਈ ਲੀਡਰਸ਼ਿਪ ਫੜ ਲਈ ਸਾਰਾ ਕੁਝ ਉਹ ਪ੍ਰੋਜੈਕਟ ਫੇਲ ਕਰਤਾ ਕਿ ਨਹੀਂ ਆ ਸਕੇ 5 ਤਰੀਕ ਨੂੰ ਕਿਸਾਨ ਸ਼ਾਇਦ ਉਧਰ ਤੋਂ ਜ਼ਿਆਦਾ ਸਾਥ ਹੋ ਕੇ ਕਿਹਾ ਵੀ ਇਹ ਤਾਂ ਥੋੜੇ ਬੰਦੇ ਬੈਠੇ ਨੇ ਤੇ ਇਹਨਾਂ ਨੂੰ ਵੀ ਚੱਕ ਲੈਣੇ ਆ ਉਸੇ ਮਾਮਲੇ ਦੇ ਵਿੱਚ ਤੇ ਉਹ ਵੀ ਇੱਕ ਕਾਰਨ ਉਧਰ ਨੂੰ ਗਿਆ ਜਿਹੜਾ ਬਲਡੋజర్ ਦੇ ਐਂਗਲ ਤੋਂ ਵੀ ਇੱਕ ਵਾਰ ਮੈਂ ਦਿਖਾਵਾਂ ਤਾਕਤਵਰ ਚੀਫ ਮਿਨਿਸਟਰ ਕੀ ਹੁੰਦਾ ਹੈ ਜਾਂ ਤਾਕਤਵਰ ਸਰਕਾਰ ਕਿਹਨੂੰ ਕਹਿੰਦੇ ਨੇ ਤੇ ਪੁਰਸ ਦੇ ਰਾਹੀਂ ਮੈਂ ਆਪਣਾ ਸਾਬਤ ਕਰਨਾ ਹੈ ਕਿ ਐਸੀ ਕੋਈ ਜਿਹੜਾ ਇਹ ਕਹਿੰਦੇ ਲਾਰਡ ਆਰਡਰ ਦੀ ਸਿਚੁਏਸ਼ਨ ਖਰਾਬ ਹੋਊਗੀ ਜੀ ਬਾਕੀ ਹੋ ਗਿਆ ਤਾਂ ਇਹ ਵੀ ਇੱਕ ਗੱਲ ਗਈ ਹੈ ਕਿ ਕਿਸਾਨ ਮੂਵਮੈਂਟ ਦਾ ਜਿਹੜਾ ਇੱਕ ਰਤਵਾ ਇੱਕ ਔਰਾ ਜਿਹੜਾ ਇਹ ਸੀ ਨਾ ਵੀ ਐਵੇਂ ਸਰਕਾਰ ਨਹੀਂ ਕਰ ਸਕਦੀ ਕਿਸਾਨਾਂ ਨਾਲ ਜਥੇਬੰਦ ਕਿਤੇ ਤੇ ਰਹਿ ਗਈ ਹੈ ਔਰ ਉਹਦਾ ਇੱਕ ਆਪਣਾ ਜਲਬ ਹੈ ਇਦਾਂ ਇੱਕ ਵੱਡਾ ਅੰਦੋਲਨ ਲੜ ਕੇ ਆਈ ਹੈ ਤੇ ਇਹਨੂੰ ਡੈਮੇਜ ਤਾਂ ਇੱਕ ਲੈਵਲ ਦਾ ਉਹ ਤਾਂ ਖੁਸ਼ੀਆਂ ਮਨਾ ਰਹੇ ਨੇ ਕਿਸੇ ਡੈਮੇਜ ਕਰਤਾ ਜੇ ਐਡਾ ਕੁਝ ਨਹੀਂ ਦੇਖੋ ਜੀ ਅਮਰਤ ਸ਼ਾਹ ਨੂੰ ਵੀ ਕਹਿ ਰਹੇ ਨੇ ਵਸੀਂ ਨਵੇੜ ਲਿਆ ਜੀ ਕੰਮ ਤੁਹਾਡਾ ਐਡਾ ਕੋਈ ਵੱਡੀ ਗੱਲ ਨਹੀਂ ਹੈ ਤੇ ਹੱfte ਹੱfte ਕੱਚਾ ਵਜਾ ਹੀ ਰਹੇ ਨੇ ਉਹ ਦੇਖੋ ਇਹ ਤਾਂ ਮਤਲਬ ਇਸ ਗੱਲ ਨੂੰ ਤਾਂ ਰੱਦ ਨਹੀਂ ਕੀਤਾ ਜਾ ਸਕਦਾ ਵੀ ਕਿਸਾਨਾਂ ਦੀ ਭਾਵੇਂ ਕਿੰਨੀਆਂ ਜੁੜ ਸਿਰ ਜੋੜ ਕੇ ਨੇ ਜਥੇਬੰਦੀਆਂ ਵੱਡੀਆਂ ਹੋਈਆਂ ਨੇ ਜੇ ਡੈਮੇਜ ਕਰਨ ਤੇ ਆ ਜਾਂਦੀ ਤਾਂ ਕੇਂਦਰੀ ਸਰਕਾਰ ਕਿਹੜਾ ਨਹੀਂ ਸੀ ਕਰ ਸਕਦੀ ਰੌਲਾ ਤਾਂ ਇਹ ਹੈ ਜੀ ਇਸ ਨੂੰ ਡੈਮੇਜ ਕਰਨ ਵਾਲੇ ਨੇ ਛੇਸੀ ਨੁਕਸਾਨ ਤੇ ਛੇਸੀ ਫਾਇਦੇ ਕਿੰਨੇ ਖੋਣਗੇ ਰੌਲਾ ਇਸ ਗੱਲ ਤੇ ਹੈ ਨਾ ਜੀ ਇਹ ਤਾਂ ਹੁਣ ਅੱਗੇ ਇਹ ਸਮੇਂ ਦੱਸਣ ਸਮਾਂ ਨਹੀਂ ਦੱਸਣਾ ਕਿ ਇਸ ਮੂਵਮੈਂਟ ਨੂੰ ਕਿੰਨਾ ਕੁ ਹੰਗਾਰਾ ਮਿਲਦਾ ਹੈ ਇਸ ਵਕਤ ਨੂੰ ਲੋਕ ਕਿਵੇਂ ਸਮਝਦੇ ਆ ਇਹਨੂੰ ਜੱਤੇਬੰਦੀਆਂ ਕੀ ਕਿਵੇਂ ਇਹਨੂੰ ਸੈੱਟ ਕਰ ਦਿਆ ਨੇ ਆਪਣੇ ਆਪ ਦੇ ਵਿੱਚ ਮਾਰਾਂ ਘਾੜਤਾਣਾ ਖਾ ਕੇ ਇਕੱਠੇ ਹੁੰਨੇ ਆ ਕਿ ਨਹੀਂ ਹੁੰਦੇ ਕਈ ਵਾਰੀ ਬਹੁਤ ਸਾਰੀ ਮਤਨ ਨੇ ਜਿਹੜੀ ਆਪ ਨੂੰ ਜੋੜਦੀ ਉਹ ਦੁਸ਼ਮਣ ਦਵਾ ਦਿੰਦਾ ਹੁੰਦਾ ਇਹ ਜਿਹੜੀ ਜਦੋਂ ਐ ਬਚਾਰੇ ਪਾਸਿਓਂ ਮਾਰਾਂ ਪੈਣ ਗਿਆ ਹੁਣ ਸਾਡੇ ਤੇ ਪੈਣ ਗਿਆ ਉਹਨਾਂ ਤੇ ਪੈਂਦੀਆਂ ਨੇ ਤੇ ਸ਼ੁਰੂ ਤਾਂ ਇਦਾਂ ਹੋਇਆ ਇਥੋਂ ਭਗਵੰਤ ਮਾਨ ਤਾਂ ਪਹਿਲੇ ਹੀ ਮਨ ਪੜਾ ਹੋਇਆ ਸੀ ਕਿਸਾਨ ਮੂਵਮੈਂਟ ਨਾਲ ਇਹ ਇੱਕੋ ਇਹ ਜਿਹੜਾ ਅੰਸਰਜਾ ਹੋਇਆ ਇੱਕ ਇਹ ਸਕੀਮ ਲੰਘਦੀ ਆ ਸਾਨੂੰ ਤਾਂ ਇਹ ਕਿ ਭਗਵੰਤ ਮਾਨ ਦਾ ਬੋਲਣਾ ਜੇ ਜਾਓ ਜਿਹੜਾ ਕੁਝ ਕਰਨਾ ਕਰ ਲੋ ਵਿਚੋਂ ਟੁੱਟ ਤੋੜ ਕੇ ਗੱਲ ਆ ਜਾਣੀ ਤੇ ਉਧਰੋਂ ਇੱਕ ਪੱਤਰਕਾਰ ਦਾ ਇਸ ਮੂਵਮੈਂਟ ਨੂੰ ਪੂਰੀ ਪਲਾਨ ਨਾਲ ਐ ਖੱਡੇ ਚ ਤਾਰਨਾ ਪੂਰਾ ਨਿੰਦਣਾ ਵੀ ਇਹ ਹੈ ਇਹ ਗੈਂਸਨ ਨੇ ਇਹ ਤਾਲਿਬਾਨ ਨੇ ਫਲਾਣਾ ਸਮਰ ਕਿੰਨਾ ਕੁਝ ਬੋਲੇ ਨੇ ਉਹ ਉਧਰੋਂ ਨਵਰੀਤ ਬਿੱਟੂ ਨੇ ਕਿਹਾ ਵੀ ਜਦੋਂ ਅਸੀਂ 2027 ਦਾ ਅਸੀਂ ਆ ਗਏ ਅਸੀਂ ਇਹਨਾਂ ਨੂੰ ਡੇਬਰੂਗੜ੍ਹ ਭੇਜ ਦਾਂਗੇ ਜਾਨੀ ਇਹ ਸਕੀਮ ਮਤੀ ਹੋਈ ਸਕੀਮ ਹੈ ਇਹ ਪਲਾਨ ਸੀਗੇ ਇਹਨਾਂ ਦੀ ਵੀ ਇਸ ਮੂਮੈਂਟ ਨੂੰ ਨਾ ਕਿਵੇਂ ਤੋੜਨਾ ਹੈ ਕਿਵੇਂ ਇਹਨਾਂ ਦੇ ਦੰਤ ਤੇ ਕੱਟ ਕਚਾੜਨਾ ਕਿਉਂਕਿ ਭਾਰਤ ਮਾਲਾ ਪ੍ਰੋਜੈਕਟ ਦੇ ਵਿੱਚ ਵੀ ਇਹੜੇਕਾ ਗੈਸ ਲੈਂਡ ਪੈਪ ਦੇ ਵਿੱਚ ਵੀ ਇਹ ਡਿੱਕਾ ਕਿਉਂਕਿ ਜੇ ਅਕਲ ਅਸੀਂ ਕੋ ਨਵੀਂ ਖੇਤੀ ਮੰਡੀ ਨੀਤੀ ਲਿਆਂਦੀ ਇਹਦੇ ਵਿੱਚ ਵੀ ਇਹ ਡਿੱਕਾ ਕਿਉਂਕਿ ਹਰ ਗੱਲ ਜੋ ਕਾਰਪੋਰੇਟਾਂ ਦੇ ਪੱਖੀ ਇੱਥੇ ਲਾਗੂ ਕਰਦੇ ਨੇ ਸਾਡੇ ਤੇ ਠੋਸਦੇ ਨੇ ਉਹਦੇ ਵਿਰੋਧ ਕਰਨ ਵਾਲੀ ਮੁੱਖ ਤੌਰ ਤੇ ਤਾਕਤ ਕਿਸਾਨੀ ਬਣ ਜੀ ਬਚੀ ਹੈ ਜੇ ਪਰਚੂਨ ਖੇਤਰ ਦੇ ਵਿੱਚ ਅਮਾ ਜੌਨ ਤੇ ਦਾਖਲ ਅਦਾਜੀ ਹੋਈ ਹੈ ਉਹਦੇ ਵਿੱਚ ਵੀ ਕਿਸਾਨ ਮੂਵਮੈਂਟ ਕਹਿੰਦੀ ਹੈ ਵੀ ਸੋਡੀ ਡੀਮਾਰਟ ਤੇ ਫਲਿੱਪਕਾਰਟ ਵਰਗੀਆਂ ਵੱਡੀਆਂ ਕੰਪਨੀਆਂ ਪਰਚੂਨ ਖੇਤਰ ਨੂੰ ਖਾ ਜਾਣਗੀਆਂ ਆ ਜਿਹੜੀਆਂ ਸੋਡੀਆਂ ਦੂਜੀ ਕੌਮੀ ਨੀਤੀ ਲਿਆਂਦੀ ਹੈ ਇਹਨੇ ਖੇਤੀ ਵਿਪਾਰ ਨੂੰ ਖੇਤੀ ਨੂੰ ਕਿਵੇਂ ਕਰ ਦੇਣਾ ਆ ਜਿਹੜਾ ਖੇਤੀ ਮੁਕਤ ਮੁਕਤ ਵਿਪਾਰ ਤੁਸੀਂ ਹੁਣ ਸਮਝੌਤਾ ਕਰ ਰਹੇ ਹੋ ਅਮਰੀਕਾ ਨਾਲ ਉਹਨੇ ਕੀ ਕਰ ਦੇਣਾ ਜੇ ਨਹੀਂ ਜੇ ਇਹ ਨਾਲ ਗੱਲਾਂ ਨੂੰ ਇਹ ਨੀਤੀਆਂ ਨੂੰ ਕਨਟਰੋਲਟ ਦੀਆਂ ਪੱਖੀ ਨੀਤੀਆਂ ਨੂੰ ਇੰਪਲੀਮੈਂਟ ਨਹੀਂ ਹੋਣ ਦੇਤੇ ਲਾਗੂ ਨਹੀਂ ਹੋਣ ਦਿੰਦੇ ਉਹਦੇ ਚੜੇਕਾ ਜੇ ਮੂਵਮੈਂਟ ਖੜੀ ਹੈ ਤਾਂ ਉਹਨਾਂ ਵਾਸਤੇ ਜ਼ਰੂਰੀ ਹੈ ਵੀ ਇਹਦਾ ਘੜ ਭੰਲਣਾ ਕਿਉਂਕਿ ਸਰਕਾਰ ਵਾਸਤੇ ਤਾਂ ਇਹ ਕੋਈ ਵੱਡੀ ਗੱਲ ਨਹੀਂ ਜ਼ਬਰ ਕਰਨਾ ਤੇ ਜ਼ਬਰ ਨਾਲ ਦੱਬਣਾ ਬਖਤੀ ਹੋ ਸਕਦਾ ਹੈ ਸਮਾਂ ਹੋ ਸਕਦਾ ਇਸ ਇਸ ਨੂੰ ਦਬ사ਕਦੇ ਨੇ ਪਰ ਇਹ ਸਦਾ ਵਾਸਤੇ ਲੜਾਂ ਇਹ ਦਬ ਜਾਣ ਇਹ ਕਦੇ ਨਹੀਂ ਹੁੰਦਾ ਕਿਉਂਕਿ ਇਹ ਤਾਂ ਜਬਰ ਕੋਈ ਅਜਦਾ ਨਹੀਂ ਰਾਜੇ ਨੂੰ ਜਿਆਦਾ ਹੁੰਦਾ ਹੈ ਪਹਿਲਾਂ ਤੋਂ ਸਦੀਆਂ ਨਾਂਗੀਆਂ ਕਿਸਾਨ ਦੀ ਤਾਂ ਹਿੰਦੁਸਤਾ ਪੰਜਾਬ ਦੀ ਧਰਤੀ ਤਾਂ ਇਹ ਕੁਝ ਚਲਦੀ ਆਈ ਹੈ ਤੇ ਗਾਹਾਂ ਵੀ ਲੋਕ ਤਾਂ ਚੱਲਣਗੇ ਤੇ ਜਿਹੜਾ ਇਹ ਸਾਰੇ ਕੁਝ ਦੇ باوجود ਜਿਹੜਾ ਤੇ ਇੱਕ ਦਿਨ ਬਾਅਦ ਜਿਹੜਾ ਇਹ ਦੇਖਿਆ ਗਿਆ ਕਿੰਨਾ ਕੁ ਰਿਸਪੌਂਸ ਤੁਸੀਂ ਦੇਖਦੇ ਹੋ ਕਿ ਲੋਕਾਂ ਚ ਗੁੱਸਾ ਹੈ ਲੋਕ ਬਾਹਰ ਵੀ ਆਏ ਨੇ ਤੁਹਾਡੀ ਉਮੀਦ ਮੁਤਾਬਕ ਦੇਖਿਆ ਗਿਆ ਆਏ ਨੇ ਚਾਹੇ ਕਿਸੇ ਵੀ ਇੱਜਤ ਧਰਦੇ ਬੰਦੇ ਹੋਣ ਜਾਂ ਨਹੀਂ ਕਿਉਂ ਜਾਂ ਮੈਂ ਤੁਸੀਂ ਮਾਜਾ ਤੁਹਾਡਾ ਕਿਉਂ ਜਾ ਦੇਖੋ ਇੱਧਰ ਜਿੱਥੋਂ ਤੱਕ ਤਾਂ ਹੈ ਜੀ ਸਾਡੇ ਕੇਡਰ ਦੇ ਹਿੱਸਿਆਂ ਦੀ ਕਿਸਾਨੀ ਕੇਡਰ ਦੇ ਹਿੱਸਿਆਂ ਦੀ ਉਹਨਾਂ ਦੇ ਵਿੱਚ ਤਾਂ ਇਹ ਕਾਫੀ ਰੋਸ ਤਾਂ ਇਸ ਗੱਲ ਦਾ ਹੋਇਆ ਹੈ ਕਿ ਜਿਹੜੇ ਤਰੀਕੇ ਨਾਲ ਉਹਨਾਂ ਨੂੰ ਗੱਲ ਦੇ ਡੈਪੂਟੇਸ਼ਨ ਤੇ ਗਏ ਕਰਨ ਟੀਮ ਨੂੰ ਗੱਲਬਾਤ ਕਰਨ ਵਾਸਤੇ ਗੱਲੇ ਗਏ ਨੇ ਉਹਨਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਇਹ ਤਰੀਕਾ ਕਰਤਾ ਬਿਲਕੁਲ ਹੀ ਨਿੰਦਣਯੋਗ ਹੈ ਇਸ ਤਰ੍ਹਾਂ ਤਾਂ ਕੋਈ ਜਿਹੜੇ ਉਹ ਹਥਿਆਰਬੰਦ ਮੁਕਾਬਦਾ ਵੀ ਕਰਦੇ ਨੇ ਦੇਸ਼ਾਂ ਦੇ ਵਿੱਚ ਉਹਨਾਂ ਨਾਲ ਵੀ ਜੇ ਕੋਈ ਸਰਕਾਰ ਗੱਲ ਚਲਾਉਂਦੀ ਹੈ ਉਹਨਾਂ ਨਾਲ ਗੱਲਬਾਤ ਨੇਗੋਸ਼ੀਏਸ਼ਨ ਹੋਣ ਤੋਂ ਬਾਅਦ ਉਹਨਾਂ ਨੂੰ ਵੀ ਵਾਪਸ ਭੇਜ ਦਿੱਤਾ ਜਾਂਦਾ ਗ੍ਰਿਫਤਾਰਤਾ ਉਹਨਾਂ ਨੂੰ ਵੀ ਨਹੀਂ ਕੀਤਾ ਜਾਂਦਾ ਇਹ ਤਾਂ ਇੱਕ ਜਨਤਕ ਮੂਵਮੈਂਟ ਹੈ ਜਨਤਕ ਜਥੇਬੰਦੀਆਂ ਨੇ ਤੇ ਉਹਨਾਂ ਨੂੰ ਆਗੂਆਂ ਨੂੰ ਗਿਰਫਤਾਰ ਕਰਕੇ ਤੇ ਦੂਜਿਆਂ ਨੂੰ ਫਿਰ ਜਵਲੀ ਉੱਤੇ ਧਰਨਾ ਚ ਕਾਉਣ ਦੀ ਜਿਹੜੀ ਕਾਰਵਾਈ ਹੋਈ ਹੈ। ਯਾਨੀ ਇਹ ਤਾਂ ਹੈ ਕਿ ਨਿੰਦਰਨ ਜੋਗੀ। ਰੋਸ ਦਾ ਤਾਂ ਮਤਲਬ ਇਹ ਹੈ ਵੀ ਕੌਣ ਕਿੰਨਾ ਜੁੜਿਆ ਹੋਇਆ ਇਸ ਲਹਿਰ ਨਾਲ। ਹੁਣ ਜਿਵੇਂ ਸਾਡੀ ਜਥੇਬੰਦੀ ਨੇ 29 ਫਾਮੇ ਤੇ 38 ਸਾਡੀਆਂ ਨੇ ਤਕਰੀਬਨ ਪੰਜਾਬ ਦੇ ਵਿੱਚ 16-17 ਜ਼ਿਲ੍ਹਿਆਂ 'ਚ ਅਸੀਂ ਆਪਣਾ ਕੰਮ ਹੈ। ਹੋਰਾਂ ਜਥੇਬੰਦੀਆਂ ਨੇ ਵੀ ਅਕਤਿਆ ਸਾਡੀਆਂ ਨੇ ਐਸਕੇਪ ਨੇ ਜਥੇਬੰਦੀਆਂ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਅੱਜ ਸਾਡੀਆਂ ਨੇ ਉਹਨਾਂ ਜੋ ਜਿਹੜੀਆਂ ਰਹਿ ਗਈਆਂ ਉਹਨਾਂ ਨੂੰ ਕੱਲ ਨੂੰ ਸਾਡਾ ਇਹ ਤਾਂ ਉਸ ਪ੍ਰਦਰਸ਼ਨਾਂ ਦੀ ਉਹਨਾਂ ਦੇ ਕੈਡਰ ਦੀ ਕਿਸੇ ਜਥੇਬੰਦੀ ਦੀ ਚੇਤਨਾ ਦੀ ਕਿੰਨੀ ਕਿ ਚੇਤਨਾ ਹੈ ਕਿ ਮਤਲਬ ਜਦੋਂ ਸਾਥੀ ਜਥੇਬੰਦੀ ਤੇ ਕੋਈ ਟੈਪ ਹੁੰਦਾ ਹੈ ਉਹਦੀ ਮਦਦ ਦੇ ਵਿੱਚ ਕਿਵੇਂ ਆਉਣਾ ਹੈ ਕੌਣ ਸਾਡਾ ਸਾਥੀ ਹੈ ਕੌਣ ਸਾਡਾ ਦੁਸ਼ਮਣ ਘੇਰੇ ਦੇ ਵਿੱਚ ਹੈ ਕਿਹੜੀ ਸਾਡੀ ਜਮਾਤ ਦੇ ਨੁਮਾਇੰਦੇ ਕਰਨ ਵਾਲੇ ਨੇ ਵਿਚਾਰ ਉਹਨਾਂ ਨੂੰ ਮਿਲਦੇ ਨੇ ਕਿ ਨਹੀਂ ਮਿਲਦੇ ਫਿਰ ਵੀ ਉਹਨਾਂ ਦਾ ਨਿਭੜਾ ਕਿਵੇਂ ਹੈ ਤੇ ਖੜਨਾ ਕਿਵੇਂ ਹੈ ਇਹ ਉਹਨਾਂ ਦੀ ਸਮਝਦਾਰੀ ਦਾ ਇਹ ਖੇਤਰ ਦੀ ਗੱਲ ਇਹ ਹੈ ਜੀ ਉਹਨੀਕ ਤਾਂ ਉਹਦੇ ਚੋਂ ਨਿਕਲਦੇ ਨੇ ਬਾਕੀ ਉਹਨਾਂ ਦੀ ਆਉਂਦੀ ਜਥੇਬੰਦੀਆਂ ਵੀ ਚੰਗੀਆਂ ਛੜਕਾਂ ਤੇ ਦੇਖੀਆਂ ਨੇ ਅੱਜ ਆਈਆਂ ਨੇ ਭਾਵੇਂ ਉਹਨਾਂ ਦਾ ਕੈਡਰ ਅਗਵਾਈ ਕਰਨ ਵਾਲਾ ਹਿੱਸਾ ਜਿਹੜਾ ਜ਼ਿਆਦਾਤਰ ਗਿਰਫਦਾਰ ਹੋ ਗਿਆ ਇਸ ਕਰਕੇ ਐ ਉਹਦਾ ਸੱਤ ਪਿਆ ਤੇ ਉਸ ਦਿਨ ਚੀਫ ਮਿਨਿਸਟਰ ਨੇ ਤੁਹਾਨੂੰ ਸਾਰਿਆਂ ਨੂੰ ਲੀਡਰਸ਼ਿਪ ਨੂੰ ਇਹ ਕਹਿ ਕੇ ਵੀ ਜੋ ਮਰਜ਼ੀ ਕਰਨਾ ਚੱਲੇ ਜਾਓ ਤੇ ਮੈਨੂੰ ਕਮਜ਼ੋਰ ਮਤ ਸਮਝੋ ਤੇ ਮੈਂ ਦਿਖਾਉਂਗਾ ਫੇਰ ਉਹਨੇ ਆਪਣੀ ਤਾਕਤ ਦਿਖਾਈ ਪਰ ਹੁਣ ਤੁਹਾਨੂੰ ਗੱਲਬਾਤ ਦਾ ਸੱਦਾ ਵੀ ਦਿੱਤਾ ਹੈ ਕਿ ਇੱਕ ਵਾਰ ਖੇਤੀਬਾੜੀ ਮੰਤਰੀ ਦੁਆਰਾ ਗੱਲ ਕਰਨੀ ਚਾਹੁੰਦੇ ਨੇ ਤੇ ਐਸਕੇਮ ਕਿ ਤੁਸੀਂ ਉਸ ਗੱਲਬਾਤ ਦਾ ਹਿੱਸਾ ਬਣੋਗੇ ਹੁਣੇ ਕਿ ਉਹ 26 ਤਰੀਕ ਦੇ ਕਰਕੇ ਹੀ ਹੈ ਵੈਸੇ ਤਾਂ ਤੁਸੀਂ ਗੱਲ ਕਹੀ ਸੀ ਚੀਫ ਮਿਨਿਸਟਰ ਨੂੰ ਉਹਨੂੰ ਕਿ ਜੇ ਅਸੀਂ ਧਰਨਾ ਰੱਖਿਆ ਤਾਂ ਤੁਸੀਂ ਬੁਲਾਇਆ ਜਿਹਦੇ ਤੋਂ ਨਰਾਜ ਹੋਗੇ ਅੱਜ ਵੀ ਤਾਂ ਜੇ ਹੁਣ 26 ਤਰੀਕ ਰੱਖੀ ਹੈ ਤਾਂ ਬੁਲਾ ਰਹੇ ਨੇ ਤੇ ਜੇ ਇਹ ਗੱਲ ਤਾਂ ਫੇਰ ਹੀ ਤਾਂ ਹੀ ਆ ਨਹੀਂ ਜੇ 26 ਨਾ ਹੁੰਦੀ ਤਾਂ ਕਦ ਨਹੀਂ ਬੁਲਾਉਂਦੇ ਤੁਹਾਨੂੰ ਬੁਲਾਇਆ ਗਿਆ ਤੇ ਕੋਈ ਫੈਸਲਾ ਹੋਇਆ ਹੈ ਜ ਮਤਲਬ ਜਾ ਰਹੇ ਹੋ ਸਾਰੇ ਮੀਟਿੰਗ ਦੇ ਵਿੱਚ ਤਾਂ ਗੱਲਬਾਤ ਲਈ ਜਾਓਗੇ ਦੇਖੋ ਮੈਨੂੰ ਤਾਂ ਹੁਣ ਤੱਕ ਕੋਈ ਪਤਾ ਨਹੀਂ ਸੀ ਵੀ ਕੋਈ ਬੁਲਾਇਆ ਬੁਲਿਆ ਤੁਹਾਡੇ ਦਿਨ ਪਤਾ ਲੱਗਿਆ ਵੀ ਕੋਈ ਆਈ ਹੈ ਗੱਲ ਮੈਂ ਤਾਂ ਜੇ ਹੁਣੇ ਅਸੀਂ ਅਜ ਪਟਿਆਲੇ ਮੀਟਿੰਗ ਕੀਤੀ ਹੈ ਇਕੱਠੇ ਸੀਗੇ ਸਾਥੀ ਇਹ ਤਾਂ ਕੋਈ ਸੰਭਾਵਨਾ ਨਹੀਂ ਸੀ ਵੀ ਇੰਨਾ ਛੇਤੀ ਕੋਈ ਅਜੇ ਕੋਈ ਬੁਲਾਉਣ ਦੀ ਹੈ ਗੱਲ ਚੱਲ ਰਹੀ ਹੈ ਕੋਈ ਕਹਿ ਰਿਹਾ ਹੈ ਕੋਈ ਕਿਸੇ ਨਾਲ ਗੱਲ ਚੱਲਦੀ ਹੈ ਉਸੇ ਗੱਲਬਾਤ ਤਾਂ ਆਪਦੇ ਵੱਲੋਂ ਤਾਂ ਨਹੀਂ ਨਰਾਈ ਕਰਦੇ ਗੱਲਬਾਤ ਤਾਂ ਜਾਓਗੇ ਉਹੀ ਗੱਲ ਵੀ ਸਾਨੂੰ ਦੱਸੋ ਕੀ ਹੈ ਤੇ ਇਹਦੇ ਚ ਗੱਲ ਇਹ ਕਿ ਦੱਸੋ ਕਿ ਜਿਹੜੀ ਚੀਜ਼ ਮਿਨਿਸਟਰ ਨੇ ਹੁਣ ਤੱਕ ਇਹ ਕਿਹਾ ਸੀ ਕਿ ਪੰਜਾਬ ਨਾਲ ਸੰਬੰਧਤ ਤਾਂ ਕੋਈ ਮੰਗ ਹੀ ਨਹੀਂ ਜਦੋਂ ਤੁਸੀਂ ਜਾਓਗੇ ਤਾਂ ਉਹਨਾ ਮੰਗਾ ਤਾਂ ਹੀ ਗੱਲ ਹੋਏਗੀ ਨਾ ਜਿਹੜੀ ਚੀਫ ਮਿਨਿਸਟਰ ਜਾਂ ਪੰਜਾਬ ਨਾਲ ਸੰਬੰਧਤ ਨੇ ਦੂਜੀ ਤਾਂ ਕੋਈ ਮੰਗ ਹੀ ਨਹੀਂ ਸਾਰੀਆਂ ਗੱਲਾਂ ਹੀ ਪੰਜਾਬ ਵਾਲੀਆਂ ਤਾਂ ਪੰਜਾਬ ਵਾਲੇ ਜਿਹੜੇ ਰੱਖਿਆ ਨੇ ਜੇ ਕੇਂਦਰ ਵਾਲਾ ਤਾਂ ਸਾਡਾ ਮੰਗ ਪੱਤਰ ਹੀ ਵੱਖਰਾ ਹੈ ਜੀ ਉਹ ਮੋਟੀਆਂ-ਮੋਟੀਆਂ ਜੀਆਂ ਗੱਲਾਂ ਜੇਕਰ ਦੱਸੋ ਕਿਹੜੀਆਂ ਨੇ ਜਿਹੜੀਆਂ ਨਾਲ ਤੁਸੀਂ ਗੱਲ ਚੀਫ ਮਿਨਿਸਟਰ ਨਾਲ ਕਰਨੀ ਚਾਹੁੰਦੇ ਹੋ ਜਾਂ ਪਹਿਲਾਂ ਖੇਤੀਬਾੜੀ ਮੰਤਰੀ ਸਹੀ ਮੈਨੂੰ ਲੱਗਦਾ ਵੀ ਉਹ ਤੇ ਰੈਲੀਆ ਮੰਗਾਂ ਦੇ ਵਿੱਚ ਤਾਂ ਇੱਕ ਤਾਂ ਉਹ ਪੰਜ ਫਸਲਾਂ ਤੇ ਐਮਐਸਪੀ ਦੀ ਗੱਲ ਕਰਨੀ ਸੀ ਜਿਹੜੀਆਂ ਪੰਜ ਫਸਲਾਂ ਦੀ ਐਮਐਸਪੀ ਦੀ ਕਰਦੇ ਸੀ ਪੰਜਾਬ ਸਰਕਾਰ ਦੇਵੇ ਜਿਵੇਂ ਮੱਕੀ ਹੈ ਮਟਰ ਨੇ ਆਲੂ ਨੇ ਇਹਨਾਂ ਕੁਝ ਫਸਲਾਂ ਬਾਸਪਤੀ ਆਇਆ ਇੱਚੋ ਦੇ ਇਹਨਾਂ ਦੇ ਪੰਜ ਫਸਲਾਂ ਨੇ ਮੇਰੇ ਨਾਲ ਹੁਣ ਚੇਤਾ ਪੂਰਾ ਉਹ ਪੰਜ ਫਸਲਾਂ ਤੇ ਆ ਹਾਂ ਤੇ ਉਹ ਕੋਈ ਵੀ ਇਹੀ ਦੀ ਮੰਗ ਨਹੀਂ ਉਹਦੇ ਚਵਾਰਾ ਪਸ਼ੂਆਂ ਵਾਲੀ ਐ ਸੂਰਾਂ ਵਾਲੀ ਐ ਤੇ ਉਦੇ ਚਹੀ ਜੀ ਕੋਈ ਮੰਗ ਹੀ ਨਹੀਂ ਜਿਹੜੀ ਮਤਲਬ ਪੰਜਾਬ ਤੋਂ ਬਾਹਰ ਹੋਵੇ ਅਸੀਂ ਬਹੁਤ ਚਿੰਨਣਾ ਵਾਲਾ ਹੁਣ ਇੱਕ ਇਹ ਹਾਲਾਤ ਪੈਦਾ ਹੋਦਾਂ ਨੇ ਜਿਹੜਾ ਹਾਲਾਤ ਇਹ ਹੋਇਆ ਐ ਇਸ ਹਾਲਾਤ ਦੇ ਵਿੱਚ ਤੁਹਾਡੀ ਆਪਣੀ رائے ਕੀ ਹੈ ਕਿ ਜੀ ਜਾਣਾ ਚਾਹੀਦਾ ਮੀਟਿੰਗ ਦੇ ਵਿੱਚ ਜਿਹੜੀ ਜਬਲਾਈ ਹੈ ਨਹੀਂ ਜਾਣਾ ਚਾਹੀਦਾ ਐਸਾ ਹਾਲਾਤ ਕਿਉਂਕਿ ਕਾਰਨਿਕ ਘਟਨਾ ਵਾਪਰੀ ਹੋਈ ਹੈ ਤੁਰੰਤ ਦੂਜੇ ਫੋਰਮਾਂ ਤੇ ਮੇਰੀ ਤਾਂ ਆਪਣੀ ਤਾਂ ਪਰਸਨਲ ਜਿਤੇ ਮਦੀ ਨਾਲ ਤਾਂ ਨਹੀਂ ਅਜੇ ਕੋਈ ਹੈ ਕੀਤੀ ਮੇਰੀ ਦਾ ਪਰਸਨਲ ਤਾਂ ਇਹ ਆ ਵੀ ਐਡੇ ਛੇਤੀ ਤਾਂ ਆਪਣ ਹੁਣੇ ਸੀ ਕਹਲ ਕਰਨੀ ਚਾਹੀਦੀ ਜੇ ਐ ਨਹੀਂ ਕੀ ਗੱਲ ਆ ਵੀ ਉਧਰ ਜੇ ਸਾਥੀਆਂ ਨਾਲ ਇਹ ਕੁਝ ਵਾਪਰਿਆ ਤੇ ਕੱਲੋਂ ਅਸੀਂ ਮੀਟਿੰਗ 'ਚ ਬੈਠਾ ਤੇ ਉਹਨਾਂ ਨਾਲ ਮੈਨੂੰ ਨਹੀਂ ਲੱਗਦੀ ਇਹ ਜੇ ਗੱਲ ਆਪਦੇ ਆਪ ਨੂੰ ਠੀਕ ਜੱਤੇ ਬੰਦੀ ਤਾਂ ਅਸੀਂ ਬਚਾ ਜੀ ਤੇ ਨਾਲ ਦੀ ਨਾਲ ਇੱਕ ਗੱਲ ਇਹ ਵੀ ਹੁੰਦੀ ਆ ਰਗਾ ਮੀਟਿੰਗ ਚੀਫ ਮਿਨਿਸਟਰ ਨੇ ਤੋੜੀ ਆ ਤੇ ਚੀਫ ਮਿਨਿਸਟਰ ਮੀਟਿੰਗ ਬੁਲਾਏ ਫਿਰ ਤਾਂ ਕੋਈ ਗੱਲ ਵੀ ਹੁੰਦੀ ਆ ਉੱਥੇ ਗੱਲ ਕੀਤੀ ਵੀ ਜਾਂਦੀ ਆ ਤੇ ਕਹਿੰਦੇ ਖੇਤੀਬਾੜੀ ਮੰਤਰੀ ਕੋਲ ਤਾਂ ਅੱਕ ਕਿੰਨੇ ਕਨੇ ਜਾਂ ਤੁਹਾਨੂੰ ਬੁਲਾਵ ਕੇ ਗੱਲ ਵੀ ਕਰ ਲੈਣਗੇ ਤਾਂ ਉਹਨਾਂ ਕੋਲ ਕੀ ਗੱਲ ਹੋਏਗੀ ਕਿ ਕੱਲ ਨੂੰ ਇਹ ਹੁੰਦਾ ਕਿ ਸੈਸ਼ਨ ਚੱਲ ਰਿਹਾ ਹੁੰਦਾ ਤਾਂ ਉਹਨਾਂ ਨੂੰ ਲੱਗਦਾ ਕਿ ਇੱਥੇ ਮਤਲਬ 26 ਆਲਾ ਤੇ ਤਿਆਰੀ ਪੂਰੀ ਹੋਏਗੀ ਨਾ 26 ਨੂੰ ਧਰਨੇ ਵਾਲੀ ਤਾਂ ਤੇ ਕੋ 26 ਦੇ ਧਰਨੇ ਦੇ ਵਿੱਚ ਕੋਈ ਜਿਹੜੇ ਕੰਡੀਸ਼ਨ ਉਹਨਾਂ ਦੀ ਹੈਗੀ ਵੀ 26 ਦੇ ਧਰਨੇ ਬਾਰੇ ਤੁਸੀਂ ਦੱਸੋ ਜੀ ਕਾ ਕਰਨਾ ਹੈ ਕਿ ਨਹੀਂ ਕਰਨਾ ਫਿਰ ਤਾਂ ਪਹਿਲੀ ਵਾਰ ਹੀ ਰੱਖ ਦੇਣੀ ਚਾਹੀਦੀ ਹੈ ਨੇਤਾ ਆਏ ਹੈ ਇੱਕ ਮੀਟਿੰਗ ਪਹਿਲਾਂ ਹੁੰਦੀ ਹੈ ਉਸ ਤੋਂ ਬਾਅਦ ਜਥੇਬੰਦੀਆਂ ਬੈਂਦੀਆਂ ਨੇ ਜਥੇਬੰਦੀਆਂ ਬਹਿ ਕੇ ਉਹਦੇ ਵਿਚਾਰ ਚਾਚਾ ਕਰਦੀਆਂ ਨੇ ਕਰਨਾ ਹੈ ਕਿ ਨਹੀਂ ਕਰਨਾ ਕਹਾਂ ਵਾਲਾ ਪ੍ਰੋਗਰਾਮ ਕੀ ਬਣ ਗਿਆ ਮੀਟਿੰਗ ਦਾ ਕੀ ਮੰਗਾ ਦਾ ਬਣ ਗਿਆ ਅਸਰਤਾ ਸਹੂਲਤਾ ਇਹ ਹੁੰਦਾ ਹੈ ਉੱਥੇ ਤਾਂ ਇਹ ਕਹਿਣਾ ਹੁੰਦਾ ਵੀ ਜਿਹੜੀ ਤੁਸੀਂ ਸਾਡੇ ਦੇ ਮੰਗ ਪੱਤਰ ਤੇ ਚਰਚਾ ਕੀਤੀ ਹੈ ਅਸੀਂ ਆਪਦੀ ਜਥੇਬੰਦੀਆਂ ਚਰਚਾ ਕਰਕੇ ਅਗਲੇ ਪ੍ਰੋਗਰਾਮ ਦਾ ਫਿਰ ਦੱਸਾਂਗੇ ਜੀ ਇਹ ਐਡੀ ਤਾਂ ਮਤਲਬ ਕੋਈ ਕੰਡੀਸ਼ਨ ਕਰਕੇ ਜੇ ਮੀਟਿੰਗ ਰੱਖੀ ਹੋਈ ਆ ਮੈਨੂੰ ਤਾਂ ਲੱਗਦੀ ਆ ਵੀ ਇਹ ਸੀ ਮੀਟਿੰਗ ਪਰਵਾਨ ਨਹੀਂ ਕਰਨੀ ਚਾਹੀਦੀ ਜਿਹੜੀ ਕੰਡੀਸ਼ਨ ਵਾਲੀ ਮੀਟਿੰਗ ਹੈ ਕਰੇ ਭਵੇਂ ਨਾ ਕਰੇ ਕੋਈ ਫਿਰ ਪਹਿਲਾਂ ਤਾਂ ਕੰਡੀਸ਼ਨ ਨਹੀਂ ਹੋਊਗੀ ਜਾ ਕੇ ਕੰਡੀਸ਼ਨ ਲਾ ਦੇਣਗੇ ਮਤਲਬ ਪਹਿਲਾਂ ਲਿਖਤੀ ਤਾਂ ਕੋਈ ਕੰਡੀਸ਼ਨ ਨਹੀਂ ਵੀ ਇਸ ਲਈ ਤੁਸੀਂ ਆਓ ਜਾਂ ਜਾਓ ਉਹਦੇ ਤਾਂ ਖੈਰ ਇਹ ਮੈਨੂੰ ਤਾਂ ਪਤਾ ਹੀ ਨਹੀਂ ਸਾਨੂੰ ਉਹਦੇ ਵਿੱਚ ਤਾਂ ਚਾਹਾਂ ਅਸੀਂ ਵਿਚਾਰ ਕਰਾਂਗੇ ਅਸੀਂ ਜਾਈਏ ਕਿ ਨਾ ਜਾਈਏ ਤੇ ਇਹਦੇ ਤੋਂ ਇਲਾਵਾ ਜਿਹੜੀਆਂ ਸਾਰੀਆਂ ਮੰਗਾਂ ਮਸਲੇ ਇਸ ਤਰੀਕੇ ਦੇ ਨੇ ਔਰ ਗੱਲਬਾਤ ਜੋ ਐਟੀਟਿਊਡ ਹੈ ਹੁਣ ਸਟੇਟ ਦਾ ਜਿਵੇਂ ਜੇ ਤੁਸੀਂ ਤੁਹਾਡੀ ਮੀਟਿੰਗ ਦੇ ਵਿੱਚ ਵੀ ਚੱਲੇ ਵੀ ਗਏ ਮਾਮਲਾ ਹੱਲ ਨਾ ਹੋਇਆ ਤਾਂ ਉਹ ਤਾਂ ਇਹ ਕਹਿਣਗੇ ਕੱਠ ਫੇਰ ਨਹੀਂ ਹੋਣ ਦੇਣਾ ਅਸੀਂ ਤੇ ਜੇ ਜਿਹੜਾ ਮਾਹੌਲ ਹੋਣ ਲੱਗ ਰਿਹਾ ਹੈ ਕਿਉਂਕਿ ਪੁਲਿਸ ਤੇ ਉਹਨਾਂ ਨੇ ਯਕੀਨ ਰੱਖਿਆ ਤੇ ਪੁਲਿਸ ਸਾਰਾ ਕੁਝ ਉਸੇ ਕੁਝ ਕਰ ਰਹੀ ਹੈ ਤੇ ਫੇਰ ਕਹਿਣਗੇ ਵੀ ਕੱਠ ਨਹੀਂ ਹੋਣ ਦੰਦੇ ਹਾਂ ਇਹਦਾ ਮਤਲਬ ਐਤ ਕੀ ਚੌਖਸ ਤਰੀਕੇ ਦੇ ਨਾਲ ਰਿਹਾ ਜਾਏਗਾ ਉਹਨੂੰ ਕੰਮਜਾਬ ਕਰਨ ਲਈ ਜਾਂ ਪਹਿਲਾਂ ਤਾਂ ਕਿ ਕੋਈ ਸੋਤੇ ਸਿੱਧ ਵੀ ਬਹੁਤ ਜਾਣੇ ਫੜੇਗੇ ਕਿ ਇੰਨਾ ਲੱਗਦਾ ਨਹੀਂ ਸੀ ਵੀ ਸ਼ਾਇਦ ਇਹ ਕੁਝ ਕਰਨ ਨਾ ਜਗਾ ਐਡੇ ਵੱਡੇ ਟਾਈਪ ਟਾਈਪ ਦੀ ਕੋਈ ਗੱਲ ਕਰਨਗੇ ਕਿਉਂਕਿ ਪਹਿਲਾਂ ਕਦੇ ਇਸ ਤਰ੍ਹਾਂ ਨਾਲ ਐਡੀ ਵੱਡੀ ਫੜੋਪੜਾਈ ਹੋਈ ਨਹੀਂ ਸੀ ਇਹਨਾਂ ਦੇ ਵਿੱਚ ਚਲੋ ਅਸੀਂ ਤਾਂ ਉਹ ਗੱਲਬਾਤ ਦੇ ਵਿੱਚੋਂ ਸਮਝ ਗਏ ਸੀ ਵੀ ਇਸ ਤਰ੍ਹਾਂ ਦੀ ਘਰੇ ਜਾ ਕੇ ਪੈਣਾ ਤਾਂ ਹੁਣ ਸੰਭਵ ਨਹੀਂ ਹੈ ਕਿਉਂਕਿ 3 ਤਰੀਕ ਦੀ ਗੱਲਬਾਤ ਤੋਂ ਮੁੱਖ ਮੰਤਰੀ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਛਾਪੇ ਤਾਂ ਅੱਜ ਦੇ ਰਾਤ ਨੂੰ ਚਾਰ ਵਜੇ ਨੂੰ ਪੈਣ ਨੂੰ ਤਿਆਰ ਨਹੀਂ ਤਾਂ ਹੋ ਸਕਦਾ ਹੁਣ ਵੀ ਆਪਣੇ ਮਗਰ ਲਾ ਦੇਣਾ ਤਿੰਨ ਦੀ ਰਾਤ ਨੂੰ ਆ ਕੇ ਪਹੁੰਚਿਆ ਸੀ ਤੇ ਉਸੇ ਰਾਤੀ ਛਾਪੇ ਪੈ ਗਏ ਇਹ ਤਾਂ ਸਾਨੂੰ ਪਤਾ ਸੀ ਕਿਉਂਕਿ ਸਾਡਾ ਤਾਂ ਤਜਰਬਾ ਸੀ ਤਾਂ ਬੁੱਝ ਗਏ ਸੀ ਅੱਜ ਦਾ ਉਸੇ ਦਿਨੇ ਕਿਨਾਰਾ ਕਰ ਲਿਆ ਸੀ ਚਲ ਮੇਰਾ ਬੜਾ ਜਗਤ ਆ ਨਾਲ ਆਲੇ ਨਾਲ ਆਿਆਂ ਨੂੰ ਵੀ ਤਜਰਬੇ ਬਾਰੇ ਦੱਸਣਾ ਸੀ ਭਾਈ ਅੱਜ ਘਰੇ ਨਾ ਪਿਓ ਕਿਉਂਕਿ ਆਪਣਾ ਸਿਸਟਮ ਤਾਂ ਇਹ ਹੋ ਗਿਆ ਜੇ ਕੋਈ ਤਾਂ ਅੰਟੀਸਟੈਂਡਿੰਗ ਗੱਲ ਸੀ ਸਾਰਿਆਂ ਨੇ ਸਮਝ ਆ ਗਈ ਸੀ ਉੱਥੇ ਵੀ ਸਮਝ ਆ ਗਈ ਸੀ ਬੰਦੇ ਨੂੰ ਕਿਹਾ ਵੀ ਅਸੀਂ ਵੀ ਚੌਕਸ ਹੋਣਾ ਚਾਹੀਦਾ ਸਾਰਿਆਂ ਨੂੰ ਇਹ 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 ਲੋਕ ਐਵੇਂ ਨਾ ਮੁਕੰਦਰੀ ਦੀ ਗੱਲ ਨੂੰ ਉਹੀ ਜੀ ਚੌਕਸੀ ਉਹ ਸ਼ਾਇਦ ਇਹਨਾਂ ਨੂੰ ਵੀ ਪਤਾ ਸੀ ਬਹੁਤ ਬੰਦੇ ਬਾਹਰੋਂ ਵੀ ਫੋਨ ਕਰ ਰਹੇ ਨੇ ਉਹ ਕਹਿੰਦੇ ਸਾਨੂੰ ਬਾਹਰ ਬੈਠੇ ਜੇਕਰ ਇਹ ਸਾਡੀ ਜੱਜਮੈਂਟ ਸੀ ਕਿ ਜਦੋਂ ਐਂਬੂਲੈਂਸਾਂ ਸਿਵਲ ਸਰਜਨਾਂ ਨੂੰ ਆਰਡਰ ਕੀਤੇ ਜਾ ਰਹੇ ਨੇ ਕਿ 19 ਮਾਰਚ ਨੂੰ ਐਂਬੂਲੈਂਸਾਂ ਰਜਰ ਰੱਖਣੀਆਂ ਬਸਾਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ ਉੱਤੇ ਲੱਡੇ ਤੇ ਇਧਰ ਪਟਿਆਲੇ ਬਾਕੀ ਪੁਲਿਸ ਇਕੱਠੀ ਕੀਤੀ ਜਾ ਰਹੀ ਹੈ ਡਿਫਰੈਂਟ ਜ਼ਿਲ੍ਹਿਆਂ ਦੀ ਕੁਝ ਹੋਊ ਕਹਿੰਦੇ ਕਿਸਾਨ ਲੀਡਰ ਜਿਹੜੇ ਨਾਲ ਬੈਠੇ ਸੀ ਇਹਨਾਂ ਨੂੰ ਕਿਉਂ ਸਮਝ ਨਹੀਂ ਆਈ ਵੀ ਕੁਝ ਹੋਊ ਤਾਂ ਜਾ ਕੇ ਫੜ ਵੀ ਸਕਦੇ ਦੇਖੋ ਅਸੀਂ ਤਾਂ 19 ਤਰੀਕ ਵਾਲੇ 18 ਦੀ ਸ਼ਾਮ ਨੂੰ ਰਾਤ ਨੂੰ ਕਿਨਾਰਾ ਕਰ ਗਏ ਸੀ ਉਹ ਸੰਕੇਤ ਸਾਨੂੰ ਖੜੇ ਹੋਏ ਸਭ ਉਹ ਵੀ ਹੋ ਸਕਦਾ ਉਹਨਾਂ ਦੇ ਕੋਈ ਕਿਸੇ ਕਿਸਮ ਦੇ ਅਟੈਕ ਦੀ ਤਿਆਰੀ ਹੋਵੇ ਤਾਂ ਉਹਨਾਂ ਦੇ ਇਧਰੋਂ ਰੇਡਾ ਪਾ ਕੇ ਇਧਰੋਂ ਆਗੂਆਂ ਨੂੰ ਗਿਰਫਤਾਰ ਕਰਨ ਦੀ ਹੋਵੇ ਅਸੀਂ ਤਾਂ ਪਹਿਲੇ ਕਿਨਾਰਾ ਕੀਤਾ ਸੀ ਪਰ ਬਜਾਏ ਇਧਰ ਆਉਣ ਦੇ ਉਹ ਚਲੇ ਤਾਂ ਉਧਰ ਗਏ ਉਹ ਵੀ 19 ਨੂੰ ਉਹ ਉਹਨਾਂ ਨੇ ਉਹਨਾਂ ਨੇ ਉਧਰ ਹੀ ਜਾਣਾ ਸੀ 19 ਨੂੰ ਤਾਂ ਫਿਰ 19 ਨੂੰ ਤਾਂ ਉਧਰ ਹੀ ਕਰ ਰਹੇ ਸੀ ਉਹ ਕਿਉਂਕਿ ਉਹਨਾਂ ਨਾਲ ਮੇਰੇ ਨਾਲ ਹੀ ਗੱਲਬਾਤ ਰਹੀ ਜਾਂਦੀ ਤਿਆਰੀ ਤਾਂ 18 ਨੂੰ ਹੋ ਰਹੀ ਸੀ ਜੀ ਉਹਨਾਂ ਦੀ 18 ਨੂੰ ਅਸੀਂ ਕਿਨਾਰਾ ਕਰ ਗਏ ਜੀ ਤੇ ਇਹ ਸਾਰੇ ਮਾਮਲੇ ਦੇ ਵਿੱਚ ਹੁਣ ਤੁਹਾਡੀ ਗੱਲਬਾਤ ਹੋਈ ਹੈ ਉਹਨਾਂ ਦੇ ਕਿਸੇ ਲੀਡਰ ਨਾਲ ਜਾਂ ਉਹ ਕਹਿੰਦੇ ਹੁਣ ਮਦਦ ਜਾਂ ਆਪਾਂ ਕਿਵੇਂ ਕਰੀਏ ਹੁਣ ਇਹ ਸੰਕਟ ਚੋਂ ਨਿਕਲੀਏ ਕਿਵੇਂ ਜਾਂ ਕੋਈ ਹੋਰ ਜਿਹੜੇ ਬਾਹਰ ਬੰਦੇ ਹਜੇ ਵੀ ਹੈਗੇ ਨੇ ਕੁਝ ਨੇ ਉਹਨਾਂ ਦਾ ਸੰਪਰਕ ਸਾਡਾ ਉਹਨਾਂ ਕੇ ਕਿਸੇ ਲੀਡਰ ਨਾਲ ਸੰਪਰਕ ਤਾਂ ਨਹੀਂ ਹੋਇਆ ਪਰ ਇਹ ਉਹਨਾਂ ਨੂੰ ਪੁੱਛ ਕੇ ਅਸੀਂ ਕੋਈ ਉਹਨਾਂ ਦੀ ਮਦਦ ਕਰੀਏ ਜਾਂ ਉਹਨਾਂ ਨੂੰ ਪੁੱਛੀਏ ਵੀ ਹੁਣ ਆਪਾਂ ਇਹਦੀ ਕੋਈ ਮਦਦ ਕਰੀਏ ਜਾਂ ਨਾ ਕਰੀਏ ਕੋਈ ਇਹ ਇਹਦਾ ਅੰਡਰਸਟੈਂਡ ਗੱਲ ਆ ਇਹ ਤਾਂ ਵੈਸੇ ਵੀ ਮਨੁੱਖਤਾ ਦੇ ਤੌਰ ਤੇ ਗੱਲ ਆਉਂਦੀ ਆ ਵੀ ਸਾਨੂੰ ਇਸ ਹਾਲਤਾਂ ਦੇ ਵਿੱਚ ਜਦੋਂ ਕਿਸੇ ਸਾਥੀ ਤੇ ਕੋਈ ਸਰਕਾਰੀ ਜਾਬਰ ਹੁੰਦਾ ਤਾਂ ਕਾ ਹੁੰਦਾ ਤਾਂ ਉਦੋਂ ਆਪਾਂ ਨੂੰ ਉਹਦੀ ਮਦਦ ਤੇ ਆਉਣਾ ਚਾਹੀਦਾ ਕੋਈ ਮੰਨੇ ਨਾ ਮੰਨੇ ਉਹ ਹਰ ਇੱਕ ਦਾ ਫਰਜ਼ ਹੈ ਅਸੀਂ ਉਹ ਨੈਤਿਕਤਾ ਦਾ ਹੀ ਫਰਜ਼ ਨੂੰ ਤਾਂ ਪੁੱਜਦੇ ਆ ਤੇ ਉਹਦੇ ਹਿਸਾਬ ਨਾਲ ਅਸੀਂ ਤਾਂ ਫੈਸਲਾ ਕਰਕੇ ਸਾਰੀਆਂ ਜੱਤੇ ਜੱਤੇ ਬੰਦੀਆਂ ਦੇ ਵਿੱਚ ਇਹ ਗੱਲ ਰੱਖੀ ਆ ਕਿ ਗੱਲਬਾਤ ਦੇ ਵਿੱਚ ਵੀ ਆਪਾਂ ਇਹ ਰੱਖਾਂਗੇ ਵੀ ਜਿਹੜੇ ਸਾਥੀ ਨੇ ਇਹ ਆਗੂ ਤੁਸੀਂ ਗਿਰਪਦਾਰ ਕੀਤੇ ਨੇ ਇਹਨਾਂ ਨੂੰ ਰਿਆਕ ਉਹਨਾਂ ਦਾ ਪਤਾ ਲੱਗਿਆ ਕਿ ਕਿਸੇ ਨੇ ਭੁੱਖ ਹੜਤਾਲ ਰੱਖੀ ਹੈ ਜਿਹੜਨ ਦੇ ਵਿੱਚ ਕਿਸੇ ਨੇ ਕੁਛ ਕੀਤਾ ਹੈ ਇਹੋ ਜਿਹਾ ਥੋੜਾ ਬਹੁਤ ਕੋਈ ਗੱਲ ਆ ਰਹੀ ਹੈ ਤੇ ਕਈ ਜਗ੍ਹਾ ਤੇ ਧਰਨੇ ਜਿਵੇਂ ਫਿਰੋਜ਼ਪੁਰ ਉਹਨਾਂ ਨੇ ਕਿਹਾ ਕਿ ਜਿੰਨਾ ਚੱਲ ਰਿਹਾ ਹੈ ਇਹ ਨਹੀਂ ਹੁੰਦੀ ਸੀ ਪੱਕਾ ਧਰਨਾ ਸਟਾਰਟ ਕਰਤਾ ਜਿੱਥੇ ਜਿੱਥੇ ਜਿੰਨੀ ਕਿ ਸਟਰੈਂਥ ਹੋਏਗੀ ਸ਼ਾਇਦ ਕਿਸਾਨ ਮਜ਼ਦੂਰ ਕਮੇਟੀ ਦੀ ਉਧਰ ਇਕਤਾ ਹੈ ਜਾਂ ਤਰਨ ਤਾਰਨ ਵੀ ਉਹਨਾਂ ਨੇ ਠੀਕ ਠਾਕ ਜਿਹਾ ਧਰਨਾ ਲਾਇਆ ਕਈ ਜਗ੍ਹਾ ਚੱਲ ਰਿਹਾ ਪਰ ਤੁਹਾਡੇ ਤਜਰਬੇ ਚੋਂ ਕੀ ਲੱਗਦਾ ਕਿੰਨਾ ਚਿਰ ਇਹ ਬੰਦੇ ਇਹਨਾਂ ਨੂੰ ਗ੍ਰਿਫਤਾਰ ਰੱਖਣਗੇ ਕਦੋਂ ਕੁ ਛੱਡ ਸਕਦੇ ਨੇ ਕੀ ਸਿਸਟਮ ਹੈ ਜਾਂ ਗੱਲਬਾਤ ਲਈ ਵੀ ਫੇਸੰਦਾ ਦੇਣਗੇ ਜਾਂ ਉਹ ਵੀ ਛੱਡਣਗੇ ਕਿਸ ਤਰ੍ਹਾਂ ਦੀ ਗੱਲ ਲੱਗਦੀ ਹੈ ਜਦੋਂ ਜਦੋਂ ਇਹੋ ਜਿਹੇ ਹਾਲਾਤ ਆਉਂਦੇ ਨੇ ਕਾਇਦਾ ਹੁੰਦੇ ਨੇ ਇਹਦੇ ਵਿੱਚ ਦਿਗਜੀਤ ਸਿੰਘ ਢੱਲੇਵਾਲ ਦੇ ਮਰਨਵਾਰਤ ਵਾਲੀ ਗੱਲ ਜੁੜੀ ਹੋਈ ਹੈ ਉਹਦੇ ਕਰਕੇ ਕੀ ਹੈ ਬਧਾ ਘਾਟਾ ਕੀ ਹੋ ਸਕਦਾ ਇਸ ਕਰਕੇ ਇਸ ਇਸ ਮੱਤੇ ਦਰਸਤ ਨਹੀਂ ਵੱਧ ਰਹੀ ਵੈਸੇ ਤਾਂ ਉਹਨਾਂ ਨੂੰ ਤਾਂ ਨਾ ਇਹ ਮੋਰਚਾ ਚੱਕਣ ਤੱਕ ਇਹ ਹੀ ਗੱਲ ਸੀ ਬਾਕੀ ਤਾਂ ਦਿੱਕਤ ਕੋਈ ਹੈ ਨਹੀਂ ਉਹਨਾਂ ਨੂੰ ਰਿਆ ਕਰਨ ਦੀ ਉਹਨਾਂ ਨੂੰ ਤਾਂ ਇਹ ਰਿਆ ਕੀ ਤੇ ਜਾ ਸਕਦਾ ਕਿਉਂਕਿ ਉਹਨਾਂ ਦਾ ਸਿਰ ਮਨੋਰਥ ਸੀ ਉਹਨਾਂ ਨੇ ਆਪਦਾ ਮਨੋਰਥ ਪੂਰਾ ਕਰ ਲਿਆ ਇਹਦੇ ਸਿਰ ਤੇ ਉਹਨਾਂ ਨੂੰ ਆਪਦੇ ਕਾਮਯਾਬ ਹੋਏ ਹੋਏ ਸੀ ਮੂਵਮੈਂਟ ਦਾ ਇੱਕ ਮੋਰਚਾ ਜਿਹੜਾ ਇੰਨੇ ਚਿਰ ਚੜਾਇਆ ਪਿਆ ਸੀ ਜਿ ਚਕਾਤਾ ਅਸੀਂ ਰਾਤ ਰਾਤ ਕੇ ਬਾਬਾ ਬੱਲੇ ਬੱਲੇ ਖੱਟ ਲਈ ਨਾ ਕੋਈ ਹਿੰਗ ਲੱਗੀ ਨਾ ਫਟਕੜੀ ਨਾ ਕੋਈ ਜ਼ਖਮੀ ਨਾ ਲਾਠੀ ਚਾਰਜ ਨਾ ਕੁਝ ਨਹੀਂ ਆਇਆ ਚਕਾ ਕੇ ਅਸੀਂ ਮੋਰਚਾ ਕਲੀਅਰ ਕਰਤਾ ਐ ਆਪਣੇ ਮਿਸ਼ਨ ਦੇ ਵਿੱਚ ਉਹ ਕਾਮਯਾਬ ਹੋਏ ਨੇ ਇਹਦੇ ਤਾਂ ਗੁਣगान ਕਰਨਗੇ ਉਹ ਇਹਨਾਂ ਹਾਲਤਾਂ ਦੇ ਵਿੱਚ ਲੀਡਰਸ਼ਿਪ ਨੂੰ ਅੰਦਰ ਰਸ ਕਿタミン ਉਹ ਲਗਦੀ ਕੁਇਫਾਇਰਾ ਹੋਣ ਵਾਲਾ ਨਹੀਂ ਬਦਨਾਮੀ ਦਾ ਸਵਾਬ ਨੇ ਦੱਲੇ ਬਾਦ ਸਭ ਤੋਂ ਤਾਂ ਠੀਕ ਹੀ ਸੌਖਾ ਹੀ ਕੰਮ ਹੈ ਤਾਂ ਤਾਂ ਐਂਬੂਲੈਂਸ ਚ ਨੇ ਕਿਸੇ ਹਸਪਤਾਲ ਚ ਦਾਖਲ ਕਰ ਦੇਣਗੇ ਬਸ ਇਨਾ ਹੀ ਹੈ ਕਿ ਉੱਥੇ ਨਹੀਂ ਕਰਨਗੇ ਭਾਈ ਇਲਾਜ ਚੱਲ ਰਿਹਾ ਹੈ ਇਲਾਜ ਚੱਲਦਾ ਰਹੂਗਾ ਜਿਵੇਂ ਬਾਪੂ ਸੂਰਪਤ ਸਿੰਘ ਵਾਂਗ ਬਹੁਤ ਸਾਲ ਚੱਲੀ ਗਿਆ ਕਿਸੇ ਹਸਪਤਾਲ ਦੇ ਵਿੱਚ ਜੇ ਉਹ ਆਪਣਾ ਐਵੇਂ ਕੰਟੀਨਿਊ ਵੀ ਰੱਖਣਾ ਚਾਹਣਗੇ ਤਾਂ ਸਟੇਟ ਲਈ ਤਾਂ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਤੇ ਮਾਨੇ ਨਹੀਂ ਰੱਖਦੀ ਕੋਈ ਗੱਲ ਉਸ ਤੋਂ ਬਾਅਦ ਜੇ ਲੋ ਇਹਨਾਂ ਹਾਲਤਾਂ ਦੇ ਵਿੱਚ ਆਪਣੇ ਵਾਸਤੇ ਤਾਂ ਇਹ ਪਹਿਲੀ ਨਵੀਂ ਹਾਲਤ ਬਣੀ ਆ। ਇਹਦੇ ਬਾਰੇ ਜਿਆਦਾ ਕੁਝ ਨਹੀਂ। ਹਾਂ ਨਹੀਂ ਠੀਕ ਹੈ ਉਹ ਐਸੇ ਹਾਲਾਤ ਦੇ ਵਿੱਚ ਕਿਉਂਕਿ ਹੁਣ ਉਹਨਾਂ ਦਾ ਜਿਹੜਾ ਇੱਕ ਖਤਰਾ ਸੀ ਉਹ ਟਲ ਗਿਆ ਜਿਹੜਾ ਖਤਰਾ ਪਹਿਲਾਂ ਕਿਹਾ ਜਾ ਰਿਹਾ ਸੀਗਾ ਸਾਰਿਆਂ ਨੇ ਕਿਹਾ ਸਾਰੇ ਇਕੱਠੇ ਵੀ ਹੋਏ ਕਿ ਚਲੋ ਜਾਨ ਨੂੰ ਖਤਰਾ ਨਹੀਂ ਹੋਣਾ ਚਾਹੀਦਾ ਬਾਕੀ ਗੱਲਾਂ ਤਾਂ ਬਾਅਦ ਦੇ ਵਿੱਚ ਨੇ। ਹਾਂ ਜੀ ਚੰਗਾ ਹੈ ਉਹਨਾਂ ਦੀ ਉਹਨਾਂ ਦੀ ਉਮਰ ਦਰਾਜ ਹੋਵੇ ਉਹ ਮੀਟਿੰਗ ਦੇ ਵਿੱਚ ਬੈਠਦੇ ਨੇ ਆਰਗੂਮੈਂਟ ਕਰਦੇ ਨੇ ਗੱਲਬਾਤ ਦੇ ਵਿੱਚ ਸ਼ਾਮਲ ਹੁੰਦੇ ਰਹੇ ਇਹਦਾ ਮਤਲਬ ਸਿਹਤਯਾਬਤਾ ਕੰਪੈਰੇਟਿਵਲੀ ਪਹਿਲਾਂ ਉਹਨਾਂ ਨੂੰ ਹੋਏ ਹੀ ਨੇ ਇਹ ਤਾਂ ਇੱਕ ਠੀਕ ਗੱਲ ਹੈ ਬਾਕੀ ਦੇ ਮੁਕਾਬਲੇ ਤੇ ਪਰ ਜਿਹੜਾ ਹੁਣ ਇਹ ਓਵਰਆਲ ਮੂਵਮੈਂਟ ਹੈ ਨੈਸ਼ਨਲ ਲੈਵਲ ਦੀ ਕੋਈ ਮੀਟਿੰਗ ਇਸ ਸਿਚੁਏਸ਼ਨ ਨੂੰ ਲੈ ਕੇ ਇਸ ਸਕੈਮ ਦੀ ਕੋਈ ਸੰਭਾਵਨਾ ਜਾਂ ਜਿਸ ਤਰੀਕੇ ਦੀ ਕੋਈ ਗੱਲਬਾਤ ਤੇ ਚਰਚਾ ਕਰਦਿੰਦੀ ਦੇਖੋ ਇਹ ਹੁਣ ਜਿਹੜੀਆਂ ਨਵੀਂ ਸਿਚੁਏਸ਼ਨਾਂ ਦੇ ਵਿੱਚ ਕੋਈ ਮੈਂ ਕਿਸੇ ਸੰਪਰਕ 'ਚ ਨਹੀਂ ਆਇਆ ਕਿਉਂਕਿ ਮੈਂ ਪਟਿਆਲੇੋਂ ਜੇ ਆਕੇ ਕੜੇ ਜੀ ਗਾਦਨੋ ਮੀਟਿੰਗ ਦਾ ਇਹ ਵਿੱਚ ਮੈਂ ਟਾਈਮ ਵੀ 8 ਦੀ ਜਗ੍ਹਾ ਤੇ 8:30 ਲਿਆ ਮੇਰੀ ਗੱਲ ਨਹੀਂ ਹੋ ਸਕੀ ਸਾਥੀਆਂ ਨਾਲ ਹੋਣੀ ਜਦੋਂ ਆਪਾਂ ਗੱਲ ਕਰਦੇ ਹੁੰਦੇ ਛੱਲਾ ਸੋਂ ਦਾ ਫੋਨ ਆਇਆ ਸੀ ਮੈਂ ਦੁਬਾਰੇ ਗੱਲ ਕਰਦਾ ਉਹਨਾਂ ਨਾਲ ਕੀ ਹਾਲਤ ਹੈ ਕਿਹੋ ਜੀ ਹੈ ਕੀ ਕਰਨਾ ਇਹ ਦੋ ਬਾਤ ਕਰ ਤੇ ਅਜੇ ਤਾਂ ਫਿਰ ਤੁਸੀਂ ਮੀਟਿੰਗ ਬਾਰੇ ਵੀ ਗੱਲ ਕਰਨੀ ਹੈ ਤੇ ਬਾਕੀ ਦੀਆਂ ਚੀਜ਼ਾਂ ਵੀ ਜਿਹੜੀਆਂ ਚੀਫ ਮਿਨਿਸਟਰ ਨਾਲ ਜਾਂ ਬਾਕੀ ਦੀਆਂ ਚੀਜ਼ਾਂ ਹੋ ਸਰ ਕਿਤੇ ਤੁਹਾਡੇ ਨਾਲ ਵੀ ਆਈ ਨਾ ਕਰਨਗੇ ਤੁਸੀਂ ਤੁਸੀਂ ਮੀਟਿੰਗ ਲਈ ਚਲੇ ਜਾਓ ਮੁੜਦੇ ਤੁਹਾਨੂੰ ਤੁਸੀਂ ਵੀ ਸਾਰੇ ਅਰੈਸਟ ਹੋ ਜੋ ਜਿਵੇਂ ਉਹਨਾਂ ਨਾਲ ਕੀਤਾ ਹੈ ಮೇಪ್ರಲ್ ਜੀ ਤੱਕ ਹੋਈ ਜਾਂਦੀ ਹੈ ਗਰੰਟੀ ਕੀ ਹੈ ਜੇ ਉਹਨਾਂ ਨਾਲ ਉਹਨਾਂ ਦਾ ਤਾਂ ਅਗੜਾ ਵੀ ਹੋ ਸਕਦਾ ਬਿਲਕੁਲ ਠੀਕ ਹੈ ਤੁਹਾਡੀ ਗੱਲ ਇਹ ਉਹ ਹੈ ਜਿਹਾ ਹਿਸਾਬ ਕਿਤਾਬ ਦੇਖ ਲਾਂਗੇ ਜਿਹਾ ਹਿਸਾਬ ਕਿਤਾਬ ਕਰਕੇ ਵਾਗ ਜਾਗੇ ਆਪਾਂ ਭੇਜਾਂਗੇ ਫਿਰ ਉਹਨਾਂ ਨੂੰ ਜਿਹੜੇ ਭਾਈ ਤੁਸੀਂ ਜਾਇਓ ਜੇ ਰੈਸਟ ਹੋ ਕੇ ਤਾਂ ਕੋਈ ਗੱਲ ਨਹੀਂ ਜੇ ਰੈਸਟ ਮੈਂ ਨਹੀਂ ਝੋਲਾ ਦੇ ਕਪੜੇ ਪਾ ਕੇ ਲੈ ਕੇ ਜਾਇਓ ਰੈਸਟ ਕਰ ਲਾਂਗੇ ਤਾਂ ਕਿ ਤੁਹਾਨੂੰ ਘਰਦਨ ਸਿਟੀ ਮਗਰ ਨਾਉਣਾ ਪਵੇ ਉਹ ਹਿਸਾਬ ਕਿਤਾਬ ਉਹ ਦੇਖ ਲਾਂਗੇ ਆ ਕਿਉਂਕਿ ਭਰੋਸਾ ਕਿਵੇਂ ਬਣੇ ਇਹ ਗੱਲ ਤਾਂ بے ਭਰੋਸਗੀ ਦੀ ਆ ਨਾ ਬੰਦੇ ਸੱਦ ਕੇ ਤੁਸੀਂ ਜਦੋਂ ਗ੍ਰਿਫਤਾਰ ਕਰ ਲੈਂਦੇ ਹੋ ਤਾਂ ਜਿਹੜਾ ਇੱਕ ਭਰੋਸਾ ਆਪਸ ਦੇ ਵਿੱਚ ਬਣਿਆ ਹੁੰਦਾ ਕਿ ਐ ਕੋਈ ਨਹੀਂ ਕਰਦਾ ਭਾਈ ਜਿਵੇਂ ਇਹ ਹੋ ਗਿਆ ਤਾਂ ਭਰੋਸਾ ਤਾਂ ਟੁੱਟ ਹੀ ਜਾਂਦਾ ਨਾ ਇਹ ਸਵਾਲ ਤਾਂ ਤੁਸੀਂ ਲਾਜ਼ਮੀ ਕਰੋਗੇ ਵੀ ਅਸੀਂ ਆਵਾਂਗੇ ਕੋਈ ਨਹੀਂ ਦੱਸੋ ਤੇ ਮਨਸਾ ਕੀ ਹੈ ਮੌਕੇ ਤੇ ਫੜਨ ਦੀ ਹੈ ਜਾਂ ਸਾਨੂੰ ਘਰ ਆਉਣ ਦੇ ਦਿਓ ਕੀ ਕਰੋਗੇ ਇਹ ਸਵਾਲ ਤਾਂ ਪਹਿਲਾਂ ਹੀ ਸਵਾਲ ਬਣ ਜਾਂਦਾ ਲੱਗਦਾ ਬਿਲਕੁਲ ਠੀਕ ਹੈ ਤੁਹਾਡਾ ਸਵਾਲ ਇਹ ਉਹ ਸੇtras ਇਹਦਾ ਸਾਡੇ ਵਿਚਾਰਨ ਵਾਲਾ ਅਜੇ ਕੱਲ ਵਾਪਰ ਕੇ ਅੱਜ ਪ੍ਰਾਣੀ ਜਿਵੇਂ ਹੋ ਗਈ ਤੇ ਇਸ ਮਾਮਲੇ ਦੇ ਵਿੱਚ ਤਾਂ ਇਹ ਪਾਰਟੀ ਨੇ ਇੱਕ ਇੱਕ ਪ੍ਰਾਪਤੀ ਕੀਤੀ ਹੈ ਵੈਸੇ ਇੱਕ ਸਾਰੇ ਤੁਹਾਡੇ ਜਥੇਬੰਦੀਆਂ ਤੇ ਵੀ ਲੋਕ ਨਾ ਲਿਖਦੇ ਨੇ ਦੋਸ਼ ਲਾਉਂਦੇ ਨੇ ਕਹਿੰਦੇ ਕਿਸਾਨਾਂ ਨਹੀਂ ਵੋਟ ਪਾਈ 80% ਆਮ ਆਦਮੀ ਪਾਰਟੀ ਨੂੰ ਹੁਣ ਉਹੀ ਨਜ਼ਾਰੇ ਲੈਣ ਜਿਹੜੇ ਵੀ ਜਿਹੜੇ ਵੋਟ ਪਾਈ ਹੈ ਪਰ ਨਮਾ ਤਾਂ ਪ੍ਰਾਣੇ ਤਾਂ ਪਹਿਲਾਂ ਗਏ ਗਏ ਗੁਜਰੇ ਸੀ ਗਏ ਗਏ ਗੁਜਰਾ ਦੀ ਲੈਂਚ ਚ ਗਏ ਨਹੀਂ ਸੀ ਹੁਣ ਜਾਵੜੇ ਅੱਗੇ ਨੂੰ ਹੁਣ ਹੋਰ ਕਿਸੇ ਨਵੇਂ ਨੂੰ ਦੇਖ ਲਾਂਗੇ ਦੇਖੀ ਦੇਖੋ ਹਾਂ ਇਹ ਤਾਂ ਇੱਕ ਇਹ ਕਹਿੰਦੇ ਸੀ ਅਸੀਂ ਤਾਂ ਚਲੋ ਸ਼ਹੀਦ ਭਗਤ ਸਿੰਘ ਵਰਗੇ ਪੰਗਾ ਤਾਂ ਤੁਹਾਡੇ ਵਰਗੀਆਂ ਬੰਨੀਆਂ ਨੇ ਨਾ ਬਿਲਕੁਲ ਹੀ ਹਾਂ ਜੀ ਉਹ ਫਿਰ ਨਾਟਕ ਕਰਨ ਦੇ ਵਿੱਚ ਤਾਂ ਪੂਰੇ ਤੇਜ ਨੇ ਨਾ ਜੀ ਇਹ ਜਿਹੜੇ 3 ਸਾਲ ਹੁਣ ਤੱਕ ਪੂਰੇ ਹੋ ਗਏ ਮੰਨ ਲਓ ਕਿਸਾਨੀ ਦੇ ਨਾਲ ਐਨਲਿਸਿਸ ਕਰਨਾ ਹੋਵੇ ਇਸ ਗਵਰਨਮੈਂਟ ਦਾ ਤਿੰਨ ਸਾਲਾਂ ਚ ਜੇ ਤੁਸੀਂ ਕੋਈ ਗੱਲ ਕਰਨੀ ਹੋਵੇ ਕਿਸਾਨੀ ਨਹੀਂ ਤੇ ਮਜ਼ਦੂਰਾਂ ਨਹੀਂ ਕੁਝ ਫਾਇਦੇ ਹੈ ਨੇ ਕੋਈ ਗੱਲ ਪੋਜ਼ਿਟਿਵ ਕੋਈ ਹਾਂ ਪੱਖੀ ਗੱਲ ਜਿਹੜੀ ਇਹਨਾਂ ਨੇ ਕੀਤੀ ਹੋਵੇ ਲੱਗਦੀ ਹੋਵੇ ਤਿੰਨ ਸਾਲਾਂ ਦੇ ਵਿੱਚ ਮੈਨੂੰ ਅਮੀਰ ਜੀ ਕੋਈ ਮੈਨੂੰ ਨਹੀਂ ਲੱਗੀ ਵੀ ਮੈਨੂੰ ਸਿਰਫ ਇੱਕ ਗੱਲ ਇਹਨਾਂ ਦੀ ਪੋਜ਼ਿਟਿਵ ਲੱਗੀ ਵੀ ਜਿਹੜੀ ਬਿਜਲੀ ਦੀ ਸਪਲਾਈ ਹੈ ਝੋਨੇ ਦੇ ਵੇਲੇ ਕਿਸਾਨਾਂ ਤੋਂ ਸੁਣਦੇ ਆਂ ਵੀ ਉਹ ਦੇ ਪਹਿਲਾਂ ਨਾਲੋਂ ਕੁਝ ਧਾਰ ਫਰਕ ਪਿਆ ਦਿਨ ਵੇਲੇ ਦਿੰਦੇ ਰਹੇ ਐ ਤੇ ਬਾਦ ਘੰਟੇ ਕੁਝ ਦਿੰਦੇ ਰਹੇ ਐ ਐ ਵੀ ਐ ਕੋਸ਼ਿਸ਼ ਉਧਰੋਂ ਕੀਤੀ ਐ ਬਾਕੀ ਤਾਂ ਮੈਨੂੰ ਨਹੀਂ ਕੋਈ ਲੱਗਦਾ ਦਿਖਦਾ ਕਿਸਾਨੀ ਵਾਸਤੇ ਕੋਈ ਇਹਨਾਂ ਦਾ ਕੀਤਾ ਜੇ ਕੋਈ ਬਿਜਲੀ ਦੇ ਘਰਾਂ ਦੇ ਬਿਜਲੀ ਦੇ ਬਿੱਲਾਂ ਦਾ ਕੀਤਾ ਉਹ ਵੀ ਤਕਰੀਬਨ ਸਮੁੱਚੇ ਵਰਗ ਦੀ ਕੀਤਾ ਸਾਰਿਆਂ ਦਾ ਕੀਤਾ ਜੇ ਕੋਈ ਚੰਗੀ ਗੱਲ ਕੀਤੀ ਹੋਊਗੀ ਤੇ ਆਪਾਂ ਲੁਕਾਵਾਂਗੇ ਫਿਰ ਤਾਂ ਲੋਕ ਕਹਿਣਗੇ ਵੀ ਆਹ ਕਾ ਤੋ ਲੁਕੋਗੇ। ਇਹੀ ਜੀ ਗੱਲ ਤਾਂ ਉਸ ਕੀਤੀ ਐ। ਕਿਸਾਨੇ ਵਾਸਤੇ ਕੋਈ ਜਿਹੜੀਆਂ ਉਹ ਸਾਰੀਆਂ ਗੱਲਾਂ ਸੀ ਕਿ ਮੁਰਗੀ ਦੇ ਵੀ ਪੈਸੇ ਮਿਲਣਗੇ, ਬੱਕਰੀ ਦੇ ਵੀ ਮਿਲਣਗੇ, ਇਹ ਮਿਲੇ ਸੀ ਕਿ ਤਰ੍ਹਾਂ ਉਹ ਤਾਂ ਉਹ ਤਾਂ ਭਾਵੇਂ ਨਾ ਦਿੰਦੇ। ਉਹ ਕਹੇ ਉਹ ਇਹ ਕਹਿਣ ਦੇ ਨਾਲ ਤਾਂ ਚੰਗਾ ਸੀਗਾ ਜਿੰਨਾ ਕਰ ਸਕਦੇ ਫੋਰੀ ਕਰ ਦਿੰਦੇ। ਕਿਉਂ ਨਹੀਂ ਹੋਇਆ? ਇਹ ਸਾਰਾ ਕੁਝ ਤਾਂ ਮੈਨੂੰ ਲੱਗਦੀ ਹੈ ਗੱਲਾਂ ਦੇ ਕੜਾਹੀ ਐ। ਚਾ ਉਹ ਹੋਇਆ ਹੀ ਨਹੀਂ ਬਿਲਕੁਲੀ ਚਲੋ ਐਲਾਨ ਕਰ ਦਿੰਦੇ ਨੇ ਖਰ ਐਲਾਨ ਬਹੁਤ ਸਾਰੀਆਂ ਪਾਰਟੀਆਂ ਕਰਦੀਆਂ ਨੇ ਇਹ ਵੀ ਉਵੇਂ ਹੀ ਕਰਦੇ ਨੇ ਦੇਖਦੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨੀ ਦਾ ਬਾਤ ਤਾਂ ਪਏਗਾ ਹੀ ਗੱਲਬਾਤ ਲਈ ਵੀ ਸੱਦੇ ਆ ਤੁਹਾਨੂੰ ਤਾਂ ਸੱਦਿਆ ਹੀ ਆ ਦੂਜਿਆਂ ਨੂੰ ਵੀ ਉਡੀਕ ਕਰਦੇ ਆ ਕਿ ਕਰ ਜਿਹੜਾਂ ਦੇ ਵਿੱਚੋਂ ਛੱਡਣਗੇ ਤਾਂ ਕਿ ਆਮ ਤੌਰ ਦੇ ਉੱਤੇ ਇੱਕ ਗੱਲਬਾਤ ਉਸ ਲੈਵਲ ਦੀ ਸ਼ੁਰੂ ਹੋਏ ਨਹੀਂ ਤਾਂ ਜੇ ਲੁਧਿਆਣਾ ਦੇ ਇਲੈਕਸ਼ਨ ਦਾ ਤਾਂ ਜੇ ਅਨੋਸ਼ਭ ਨਹੀਂ ਹੋਈ ਖਬਰਾਂ ਜਿਆਦਾ ਦਿਨ ਛੱਡੇ ਤਾਂ ਕਿਸਾਨੀ ਤੇ ਸਰਕਾਰ ਚ ਟਸਲ ਫਿਰ ਓਨੀ ਲੰਮੀ ਚਲਾਉਣੀ ਪੈਗੀ ਫਿਰ ਤਾਂ ਜੇ ਲੁਧਿਆਣਾ ਜੇ ਇੱਕ ਕਲੈਕਸ਼ਨ ਜਿੱਤਣ ਦੇ ਲਈ ਉਹ ਇੰਨੀ ਜਿਆਦਾ ਤਰਸਲ ਹੈ ਤਾਂ ਇਹਦੀ ਪੋਲੀਟਿਕਲ ਕੀਮਤ ਕਿੰਨੀ ਦੇਣੀ ਪੈਗੀ ਕਿ ਕਿਸਾਨੀ ਦੇ ਨਾਲ ਟਕਰਾ ਕੇ ਪੋਲੀਟਿਕਲ ਕੀਮਤ ਜਿਆਦਾ ਹੋਊਗੀ ਜਾਂ ਸਹਿਮਤੀ ਨਾਲ ਪੋਲੀਟਿਕਲ ਕੀਮਤ ਜਿਆਦਾ ਹੋਏਗੀ ਇਹ ਐਨਲਿਸਿਸ ਆਪੋ ਆਪਣੇ ਸਰਕਾਰ ਨੇ ਵੀ ਆਪਣਾ ਕੀਤਾ ਹੋਣਾ ਸ਼ਾਇਦ ਬਾਕੀ ਲੋਕ ਵੀ ਕਰਨਗੇ ਦੇਖਦੇ ਹਾਂ ਕੀ ਬਣ ਰਿਹਾ ਤੇ ਉਮੀਦ ਰੱਖਦੇ ਹਾਂ ਕਿ ਕੁਝ ਨਾ ਕੁਝ ਆਏਗੀ ਪਰ ਵਰਤਮਾਨ ਹੁਣੇ ਕਹਿ ਰਹੇ ਨੇ ਕਿ ਮੈਨੂੰ ਖੇਤੀ ਵੀ ਜਿਆਦਾ ਹੁੰਦੀ ਹੈ ਮੈਂ ਜਾਣਦਾ ਖੇਤਾਂ ਦੇ ਵਿੱਚ ਵੀ ਸਾਰੇ ਕੁਛ ਦਾ ਪਤਾ ਵੀ ਹੈ ਜੇ ਪਤਾ ਹੀ ਲੱਗ ਜੇ ਤੁਹਾਡਾ ਤਾਂ ਗਵੰਢੀ ਹੈ ਵੈਸੇ ਤੁਹਾਨੂੰ ਕਾफी ਚੀਜ਼ਾਂ ਪਤਾ ਨੇ ਇੱਕ ਦੂਜੇ ਦੀਆਂ ਕਿ ਉਹ ਜਾਣਦਾ ਜਾਂ ਨਹੀਂ ਜਾਣਦਾ ਤੇ ਚਲੋ ਸਮੱਤ ਆਵੇ ਤਾਂ ਆਪਣੇ ਆਪ ਦੇ ਵਿੱਚ ਹੀ ਠੀਕ ਹੈ ਬਹੁਤ-ਬਹੁਤ ਸ਼ੁਕਰੀਆ ਬਰਾਬਰ ਜੀ ਧੰਨ ਕਿਸਾਨੀ ਸੰਕਟ ਤੇ ਸਰਕਾਰਾਂ ਦਾ ਰਵਈਆ ਜਿਹੜਾ ਲਗਾਤਾਰ ਚੱਲ ਰਿਹਾ ਹੈ ਇਸ ਸਮੇਂ ਗਵਰਨਮੈਂਟ ਆਫ ਇੰਡੀਆ ਹੋਵੇ ਜਾਂ ਪੰਜਾਬ ਸਰਕਾਰ ਹੋਵੇ ਦੋਨਾਂ ਨਾਲ ਸੰਬੰਧਤ ਸਮੱਸਿਆਵਾਂ ਵੀ ਨੇ ਕਿਸਾਨੀ ਦੀਆਂ ਤੇ ਕੇਵਲ ਇਹ ਨਹੀਂ ਕਿ ਦੋ ਫੋਰਮਾਂ ਦਾ ਜਿਹੜਾ ਚੱਲ ਰਿਹਾ ਸੀ ਜਿਹੜਾ ਕਹਿੰਦੇ ਸੀ ਗਵਰਨਮੈਂਟ ਆਫ ਇੰਡੀਆ ਖਿਲਾਫ ਹੈ ਮੇਨ ਮੰਗ ਕੰਨੀ ਸਾਡੇ ਉੱਥੇ ਮੇਨਲੀ ਉਹ ਭਾਰੀ ਗਈ ਸੀ ਕਿ ਲੀਗਲ ਗਾਰੰਟੀ ਦਾ ਸਵਾਲ ਹੋਵੇ ਪਰ ਉਦੋਂ ਬਿਨਾ ਵੀ ਉਹਦੋਂ ਬਿਨਾ ਇੱਕ ਸਭ ਤੋਂ بڑا ਮੁੱਦਾ ਤਾਂ ਇਹ ਵੀ ਹੈ ਸਗੋਂ ਕਿ ਜਿਹੜਾ ਕਿਸੇ ਇਕੱਠੇ ਹੋਣ ਦਾ ਸ਼ਾਂਤ ਮੈਥਰੀਕੇ ਨਾਲ ਹੱਕ ਧਰਨਾ ਦੇਣ ਦਾ ਹੱਕ ਕਿਸੇ ਜਗ੍ਹਾ ਤੇ ਕੋਈ ਗੱਲ ਕਰਨ ਦਾ ਹੱਕ ਇਹ ਵੀ ਜਦੋਂ ਹਟਾ ਦਿੱਤੇ ਜਾਣ ਜਾਂ ਇਹਨੂੰ ਕੱਟ ਦਿੱਤਾ ਜਾਵੇ ਤਾਂ ਅਗਲੀਆਂ ਕਰਨਾ ਤਾਂ ਮੰਗਾ ਉਹ ਤੋਂ ਬਾਅਦ ਦੇ ਸਵਾਲ ਹੁੰਦੇ ਨੇ ਇਹਨਾਂ ਸਾਰੇ ਮਾਮਲਿਆਂ ਤੇ ਕਿਸਾਨ ਮੂਵਮੈਂਟ ਦੇ ਮਾਮਲੇ ਦੇ ਵਿੱਚ ਵੀ ਤੇ ਭਵਿੱਖ ਦੇ ਮਾਮਲੇ ਦੇ ਉੱਤੇ ਵੀ ਗੱਲ ਕਰਾਂਗੇ ਸਾਡੇ ਨਾਲ